ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅਕਸਰ ਵੀਡੀਓ ਆਪਾਂ ਸੇਲ ਪਰਚੇਜ ਵਾਲੀਆਂ ਬਣਾਉਂਦੇ ਰਹਿੰਦੇ ਆ ਤੇ ਅੱਜ ਆਪਾਂ ਇੱਕ ਨੀਲੀ ਰਾਵੀ ਦੇ ਫਾਰਮ ਤੇ ਪਹੁੰਚੇ ਹੋਏ ਆ। ਕੰਮ ਵੀ ਬਾਈ ਕਹਿੰਦਾ ਦੋ ਮੱਝਾਂ ਤੋਂ ਸ਼ੁਰੂ ਕਰਿਆ ਸੀ ਸਿਰਫ, ਨਾਲ ਦੁੱਧ ਦਾ ਸਿਸਟਮ ਵੀ ਆ ਤੇ ਆਹ ਸਾਰੇ ਨੀਲੀ ਦੇ ਨਗੀਨੇ ਨੇ, ਵਿਦ ਰਿਕਾਰਡ ਵਾਲੇ ਨੇ ਸਾਰੇ। ਜੇ ਮੈਂ ਗੱਲਬਾਤ ਕਰ ਲਾਂ, ਦੋ ਬੁੱਲ ਨੇ ਟੌਪ ਕੁਆਲਿਟੀ ਦੇ ਤੇ ਨਾਲ ਕੱਟੀਆਂ ਨੇ ਤੇ ਨਾਲ ਮੱਝਾਂ ਵੀ ਨੇ, ਕਿਉਂਕਿ ਨੀਲੀ ਦਾ ਜੇ ਗੱਲ ਕਰ ਲਈਏ ਸੱਜਣੋ, ਸ਼ੌਂਕ ਰੱਖਦਾ ਬਾਈ, ਕਹਿੰਦਾ ਸ਼ੌਂਕ ਆਪਾਂ ਨੂੰ ਪੂਰੀ ਸ਼ਿੱਦਤ ਨਾਲ ਨੀਲੀ ਰਾਵੀ ਤੇ ਕੰਮ ਕਰਨ ਦਾ। ਆਰਮੀ ਚੋਂ ਬਾਈ ਹੋਰੀ ਰਿਟਾਇਰ ਨੇ, ਨਹੀਂ ਜ਼ਿਆਦਾਤਰ ਆਰਮੀ ਵਾਲੇ ਸੱਜਣ ਜੇ ਮੈਂ ਗੱਲਬਾਤ ਕਰ ਲਾਂ ਰਿਟਾਇਰ ਹੋ ਕੇ ਨੌਕਰੀ ਚੂਜ਼ ਕਰਦੇ ਹੁੰਦੇ ਨੇ, ਪਰ ਬਾਈ ਨੇ ਯਾਰ ਮੱਝਾਂ ਦਾ ਸਿਸਟਮ ਚੂਜ਼ ਕਰਿਆ, ਕਿਉਂਕਿ ਇਹਦੇ ਨਾਲ ਨਾਮ ਵੀ ਵੱਡਾ ਬਣਨ ਦੇ ਅਸਾਰ ਹੁੰਦੇ ਨੇ ਤੇ ਕੰਮ ਵੀ ਆਪਦਾ ਹੁੰਦਾ ਯਾਰ ਕਿਸੇ ਥੱਲੇ ਨੌਕਰੀ ਕਰਨ ਨਾਲੋਂ। ਆਪਾਂ ਪਹੁੰਚੇ ਹਾਂ ਪਿੰਡ ਮਿਆਲ ਕਲਾ, ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ। ਫੌਜੀ ਸਾਹਿਬ ਕੋਲੇ ਪਹੁੰਚੇ ਹੋਏ ਆ, ਬਾਕੀ ਗੱਲਬਾਤ ਸਾਰੀ ਕਰਾਵਾਂਗੇ, ਨਾਲੇ ਕੱਲੀ ਕੱਲੀ ਚੀਜ਼ ਆ ਜਿਹੜਾ ਕੱਲਾ ਕੱਲਾ ਨਗੀਨਾ ਉਹਦੇ ਬਾਰੇ ਵੀ ਫੌਜੀ ਸਾਹਿਬ ਨੂੰ ਪੁੱਛਾਂਗੇ ਆਪਾਂ। ਆ ਇੱਥੋਂ ਦਿਖਾ ਤਰਸ ਸਮਾਰ ਕੇ ਤੇ ਆਜੋ, ਬਾਕੀ ਬਾਈ ਜੀ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲੇ ਕੱਲੇ ਬਾਰੇ ਡਿਟੇਲ ਪੁੱਛਦੇ ਆ। ਆਜੋ ਜੀ। ਹਾਂਜੀ, ਲਿਆ ਤਰਸ ਇਧਰਲੇ ਬੰਨੇ ਲਿਆ ਕੈਮਰਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਚੜ੍ਹਦੀ ਕਲਾ ਜੀ।
ਆ ਚੜ੍ਹਦੀ ਕਲਾ ਬਾਈ ਦੀ ਪੂਰੀ ਆ ਤੇ ਫਾਰਮ ਦੀ ਵੀ ਚੜ੍ਹਦੀ ਕਲਾ ਤੇ ਕੱਦ ਕਾਠ ਪੱਖੋਂ ਵੀ ਚੜ੍ਹਦੀ ਕਲੀ ਆ। ਐ ਮੂੰਹ ਕਰਕੇ ਗੱਲ ਕਰਨ ਵਾਲਾ ਸਿਸਟਮ ਆ। ਉਮਰ ਕਿੰਨੀ ਕੁ ਹੋਊ ਬਾਈ ਆਪਣੀ?
ਮੇਰੀ ਉਮਰ ਜੀ ਇਸ ਸਾਲ ਉਣੰਜਾ ਸਾਲ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡਾ ਕਿਸਾਨ ਪਸ਼ੂ ਪਾਲਕ ਦਾ ਸਾਡੇ ਫਾਰਮ ਤੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ। ਤੇ ਮੈਂ ਤੁਹਾਨੂੰ ਜੀ ਆਇਆਂ ਨੂੰ।
ਠੀਕ ਹੈ ਜੀ। ਬਾਕੀ ਆਉਣਾ ਸਾਡਾ ਬਣਦਾ, ਕਿਉਂਕਿ ਜਿੱਥੇ ਚੰਗੀ ਚੀਜ਼ ਹੁੰਦੀ ਆ ਲੱਗ ਜਾਂਦੀ ਆ ਸਾਡੇ ਖੁਰਕ ਹੋਣ ਹੁੜਕ ਉੱਠ ਖੜਦੀ ਆ ਵੀ ਚੰਗੀ ਚੀਜ਼ ਦਿਖਾਈਏ ਜਾ ਕੇ।
ਚਲੋ, ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਆਪਣਾ ਨਾਮ ਵੀ ਦੱਸ ਦਿਓ ਜੀ। ਠੀਕ ਹੈ ਜੀ।
ਬਲਬੀਰ ਸਿੰਘ ਮੰਡ ਕਰਕੇ ਮੇਰੀ ਫੇਸਬੁੱਕ ਤੇ ਆਈਡੀ ਹੈ।
ਆ ਬਾਕੀ ਅੰਕਲ ਜੀ ਜੇ ਗੱਲਬਾਤ ਕਰ ਲਈਏ, ਬਾਈ ਹੋਰੀ ਫੇਸਬੁੱਕ ਤੇ ਮਸ਼ਹੂਰ ਵੀ ਨੇ, ਨੀਲੀ ਰਾਵੀ ਦਾ ਸ਼ੌਂਕ ਵੀ ਰੱਖਦੇ ਨੇ।
ਤੇ ਹੂੰ
ਤੇ ਬਾਕੀ ਜੇ ਗੱਲਬਾਤ ਕਰ ਲਾਂ ਮੈਂ, ਆਰਮੀ ਚੋਂ ਵੀ ਬਾਈ ਆਪਾਂ ਰਿਟਾਇਰ ਆ ਗਏ ਨਾ।
ਹਾਂਜੀ, ਆਰਮੀ 'ਚ ਮੈਂ ਇੱਕੀ ਸਾਲ ਨੌਕਰੀ ਕੀਤੀ ਹੈ ਪਹਿਲਾਂ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਦੋ ਹਜ਼ਾਰ ਪੰਦਰਾਂ 'ਚ ਮੈਂ ਰਿਟਾਇਰ ਹੋ ਕੇ ਘਰ ਆਇਆ ਸੀ।
ਇਹ ਸਿਸਟਮ ਕਿਵੇਂ ਬਣਿਆ ਵੀ ਆਪਾਂ ਨੀਲੀ ਦਾ ਸ਼ੌਂਕ ਕਿੱਥੋਂ ਬਣਿਆ ਵੀਰੇ?
ਹੂੰ ਨੀਲੀ ਦਾ ਸ਼ੌਂਕ ਜੀ ਦੇਖੋ ਜੀ, ਅਸੀਂ ਹੁਣ ਜਿਵੇਂ ਸਾਨੂੰ ਰਫੂਜੀ ਕਹਿ ਦਿੰਦੇ ਆ, ਪਰ ਅਸੀਂ ਪਾਕਿਸਤਾਨ 'ਚੋਂ ਜੱਦੀ ਪੁਸ਼ਤੀ ਸਾਡੇ ਕੋਲ ਪਸ਼ੂ ਜਿਹੜੇ ਸੀ ਪਹਿਲਾਂ ਨੀਲੀ ਰਾਵੀ ਦੇ ਸੀ।
ਹਾਂਜੀ, ਖੂਨ ਚ ਆ ਮਤਲਬ ਜੇ ਗੱਲਬਾਤ ਕਰ ਲਾਂ ਨੀਲੀ ਨਾਲ ਪਿਆਰ ਆ ਜਿਹੜਾ।
ਹਾਂ, ਕਿਸੇ ਹਾਂਜੀ ਹਾਂਜੀ ਕਿਸੇ ਨਾ ਕਿਸੇ ਕਾਰਨ ਕਰਕੇ ਸਮਝ ਲਓ ਜਾਂ ਹਰਿਆਣੇ ਦਾ ਬਾਰਡਰ ਨੇੜੇ ਲੱਗਣ ਕਰਕੇ ਸਾਡੀ ਨਸਲ ਜਿਹੜੀ ਸੀ ਉਹ ਸਾਡੇ ਤੋਂ ਮਤਲਬ ਖਰਾਬ ਹੋ ਗਈ।
ਹਾਂਜੀ, ਖਰਾਬ ਹੋ ਗਈ।
ਤੇ ਇੱਕ ਵਾਰੀ ਜਦੋਂ ਆ ਕੇ ਅਸੀਂ ਪਸ਼ੂਆਂ 'ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਫਿਰ ਦੁਬਾਰਾ ਇਹ ਤਮੰਨਾ ਹੋਈ ਵੀ ਕਿਉਂ ਨਾ ਆਪਾਂ ਆਪਣੀ ਪੁਰਾਣੀ ਨਸਲ ਹੈ ਜਿਹੜੀ ਉਹਨੂੰ ਇੱਕ ਵਾਰੀ ਫਿਰ ਉਸ ਲੈਵਲ 'ਤੇ ਲੈ ਕੇ ਆਈਏ ਜਿੱਥੇ ਪਹਿਲਾਂ ਸੀ, ਜਿੱਥੇ।
ਹਾਂ ਠੀਕ ਹੈ ਜੀ। ਹਾਂਜੀ ਹਾਂਜੀ, ਜਿੱਥੇ ਪਹਿਲਾਂ ਹੈਗੀ ਤੀ ਆਪਣੀ। ਜੇ ਗੱਲਬਾਤ ਕਰ ਲਈਏ ਮੂਲ ਨਸਲ ਆ ਗਈ ਜੀ।
ਹਾਂਜੀ, ਚਲੋ
ਆ ਮੂਲ ਨਸਲ ਆ ਗਈ ਆਪਣੀ ਇਹ। ਫੌਜੀ ਸਾਹਿਬ ਕਹਿੰਦੇ ਜੇ ਗੱਲਬਾਤ ਕਰ ਲਈਏ ਕੈਕ ਮੱਝਾਂ ਤੋਂ ਸ਼ੁਰੂ ਕਰਿਆ ਸੀ ਸਿਸਟਮ ਫਾਰਮ ਵਾਲਾ ਉਧਰ।
ਮੈਂ ਜੀ ਦੋ ਹਜ਼ਾਰ ਪੰਦਰਾਂ 'ਚ ਪੈਨਸ਼ਨ ਆ ਕੇ ਮੈਂ ਦੋ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ।
ਠੀਕ ਹੈ ਜੀ,
ਉਸ ਤੋਂ ਬਾਅਦ ਫਿਰ ਮੈਂ ਦੁੱਧ ਦਾ ਕੰਮ ਸ਼ੁਰੂ ਕੀਤਾ ਪਟਿਆਲੇ ਮਿਲਟਰੀ ਏਰੀਏ 'ਚ ਜੀ।
ਠੀਕ ਹੈ ਜੀ।
ਪਟਿਆਲੇ ਮਿਲਟਰੀ ਏਰੀਏ ਦੇ ਵਿੱਚ ਮੈਂ ਛੇ ਸਾਲ ਦੁੱਧ ਦਾ ਕੰਮ ਕੀਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਕੀ ਹੋਇਆ, ਚਲੋ ਬੱਚੇ ਪਹਿਲਾਂ ਇੱਥੇ ਸੀ ਮੇਰੇ ਦੋਏ ਬੇਟੇ, ਮੇਰੇ ਨਾਲ ਸਾਥ ਦਿੰਦੇ ਸੀ ਵੀ ਦੋਵੇਂ ਬੇਟੇ ਬਾਹਰ ਜਾਣ ਕਰਕੇ ਫਿਰ ਮੈਂ ਉੱਥੇ ਦੁੱਧ ਦਾ ਸਿਸਟਮ ਬੰਦ ਕੀਤਾ।
ਹਾਂਜੀ, ਠੀਕ ਹੈ ਜੀ। ਹਾਂ, ਇੱਕ ਗੱਲ ਬਾਈ ਦੀ ਰੋਕੂੰਗਾ ਉਰੇ, ਇੱਕ ਤਾਂ ਬੇਟਾ ਬਾਈ ਦਾ ਹੈਗਾ, ਕਹਿੰਦੇ ਜਿਹੜੇ ਅਮਰੀਕ ਕਹਿੰਦਾ ਹੁੰਦਾ ਨਾ ਆਪਣਾ ਕਮੈਂਟਰ ਕਬੱਡੀ ਵਾਲਾ, ਕਹਿੰਦਾ ਸਰਪੰਚ ਦੇਸ਼ ਅਮਰੀਕਾ 'ਚ ਰਹਿੰਦਾ, ਤੇ ਇੱਕ ਜੇ ਕਹਿ ਲਈਏ ਆਪਾਂ ਪ੍ਰਧਾਨ ਦੇਸ਼ ਵੀ ਕੈਨੇਡਾ 'ਚ ਰਹਿੰਦਾ।
ਹਾਂਜੀ,
ਅੱਜ ਕੱਲ ਦੋਨੇ ਚੰਗੇ ਦੇਸ਼ਾਂ 'ਚ ਸੈੱਟ ਨੇ, ਪਰ ਬਾਈ ਦਾ ਜਿਹੜਾ ਦਿਲ ਆ ਵੀ ਬਾਈ ਦਾ ਦਿਲ ਆ ਚੀਜ਼ਾਂ ਨਾਲ ਬਾਈ ਮਿਲਿਆ ਹੋਇਆ ਹਨਾ।
ਦੇਖੋ ਜੀ, ਪਤਾ ਕੀ ਹੈ, ਸਾਨੂੰ ਪ੍ਰਮਾਤਮਾ ਨੇ ਰੋਟੀ ਦਿੱਤੀ, ਅਗਰ ਮੈਂ ਅੱਜ ਬਹਿ ਕੇ ਵੀ ਰੋਟੀ ਖਾਂਦਾ ਤੇ ਮੈਨੂੰ ਵਾਹਿਗੁਰੂ ਨੇ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਤੇ ਮੈਨੂੰ ਪੈਨਸ਼ਨ ਦਿੱਤੀ ਹੈ, ਮੈਂ ਬਹਿ ਕੇ ਰੋਟੀ ਖਾ ਸਕਦਾ।
ਹਾਂਜੀ ਹਾਂਜੀ, ਠੀਕ ਹੈ ਜੀ ਗੱਲ ਆ। ਠੀਕ ਹੈ ਜੀ।
ਦੂਸਰੀ ਗੱਲ ਇਹ ਹੈ ਵੀ ਚਲੋ ਵਾਹਿਗੁਰੂ ਦੀ ਮਿਹਰ ਨਾਲ ਬੱਚੇ ਸਾਡੇ, ਚਲੋ ਅਸੀਂ ਕਿਰਪਾ ਸਦਕਾ ਸੈਟ ਸੈਟਲ ਨੇ ਤੇ ਉਹਨਾਂ ਦਾ ਵੀ ਸਾਨੂੰ ਬਹੁਤ ਜ਼ਿਆਦਾ ਆਸਰਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ ਗੱਲ ਆ।
ਪਰ ਕੀ ਹੈ ਵੀ ਇਹ ਸਾਡੇ ਜਿਹੜੇ ਹੁਣ ਇੰਨੀ ਮਿਹਨਤ ਕਰਕੇ ਅੱਜ ਤੋਂ ਅੱਠ ਸਾਲ ਪਹਿਲਾਂ, ਦਸ ਸਾਲ ਪਹਿਲਾਂ ਜਿਹੜਾ ਮੈਂ ਇਹ ਸਿਸਟਮ ਬਣਾਇਆ ਸੀ, ਸਿਸਟਮ ਕੋਈ ਵੀ ਹੈ ਗੁਰੂ ਵੀਰੇ, ਜਿਹੜਾ ਸਿਸਟਮ ਬਣਾਉਣਾ ਬਹੁਤ ਬਹੁਤ ਮੁਸ਼ਕਲ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅਗਰ ਜੇ ਉਹਨੂੰ ਆਪਾਂ ਗਵਾਉਣਾ ਚਾਹੀਏ ਤੇ ਗਵਾਉਣ ਨੂੰ ਕੀ ਹੈ, ਭਾਵੇਂ ਅੱਜ ਟਰੱਕ ਭਰਾ ਲਿਓ, ਦੋ ਮਿੰਟ ਲੱਗਦੇ ਨੇ ਬਣਾਉਣ ਨੂੰ।
ਹਾਂਜੀ, ਗਵਾਣ ਨੂੰ ਤਾਂ ਦੋ ਮਿੰਟ ਲੱਗਦੇ ਨੇ, ਬਣਾਉਣ ਨੂੰ ਬਾਹਲੇ ਸਾਲ ਲੱਗਦੇ ਨੇ।
ਇਹ ਨਸਲ ਜਿਹੜੀ ਨੇ ਹੁਣ ਪਸ਼ੂ
ਹਾਂ, ਨਾਲ ਨਾਲ ਆਪਾਂ ਆਹ ਚੀਜ਼ਾਂ ਤੋਂ ਸਟਾਰਟ ਕਰ ਲੈਣਾ ਬਾਈ, ਇਹਨਾਂ ਬਾਰੇ ਦੱਸ ਦਨੇ ਹਨਾ।
ਇਹ ਕੱਟੀ ਜੀ ਮੇਰੀ।
ਆ ਆ ਕੱਟੀ ਲਿਆ ਤਰਸ, ਕੈਮਰਾ ਉਰੇ ਲਿਆ ਓਏ, ਆਹ ਚੀਜ਼ ਦਿਖਾ, ਭੋਲੀ ਵੀ ਵਾਲੀ ਆ ਤੇ ਜ਼ਿਆਦਾਤਰ ਬਾਈ ਆਪਾਂ ਖੁੱਲੀਆਂ ਰੱਖਦੇ ਆ ਨਾ।
ਹੂੰ ਹੂੰ ਹਾਂਜੀ, ਖੁੱਲੀ ਰਹਿੰਦੀਆਂ ਨੇ ਜ਼ਿਆਦਾਤਰ।
ਉਮਰ ਕਿੰਨੀ ਕਾ ਬਾਈ ਇਹਦੀ
ਇਹ ਉਮਰ ਜੀ ਇਹਦੀ ਅਜੇ ਸਵਾ ਕੁ ਸਾਲ ਉਮਰ ਹੈ ਮੇਰੀ, ਇਹ ਸ਼ਕੀਰਾ ਮੱਝ ਦੀ ਹੈ ਤੇ ਲਗਭਗ ਸੋਲਾਂ ਸਤਾਰਾਂ ਲੀਟਰ ਦੁੱਧ ਆ ਮੱਝ ਦਾ।
ਕੁੱਲ? ਅੱਛਾ ਜੀ,
ਇਹ ਪਿੱਛੇ ਬੱਜੀ ਹੈ ਇਹਦੀ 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 ਮਾਂ।
ਠੀਕ ਹੈ ਜੀ ਗੱਲ। ਹਾਂ ਹਾਂ, ਇਧਰਲੇ ਬੰਨੇ ਆ ਜਾ ਤਰਸ, ਕੱਟੀ ਦਿਖਾ ਦੇ ਐਨ ਸਾਰੀ। ਠੀਕ ਹੈ ਜੀ।
ਤੇ ਇਹ ਮੇਰੇ ਇਹ ਸਿੰਧਬਾਜ ਦੀ ਹੈ ਜੀ, ਮੇਰਾ ਝੋਟਾ ਸਿੰਧਬਾਜ ਸੀ।
ਇਹ ਆਪ ਕਿਹੜੇ ਸੀਮਨ ਦੀ ਆ ਬਾਈ? ਅੱਛਾ, ਆਪਣੇ ਕੋਲ ਸੀ ਜਿਹੜਾ।
ਹਾਂਜੀ, ਉਹਦੇ ਉਹਦੀ ਬੱਚੀ ਹੈ ਜੀ ਇਹ।
ਹਾਂ, ਅੱਖ ਉੱਖ ਦਿਖਾ ਦੇ ਤਰਸ, ਇੱਥੋਂ ਅੱਖਾਂ ਉੱਖਾਂ ਐਨ ਆ ਗਈਆਂ ਪਿਓਰ ਨੀਲੀ ਦੇ ਵਿੱਚ,
ਹਾਂਜੀ, ਤੇ ਬਹੁਤ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਸੋਹਣੀ ਮਾਰਕਿੰਗ ਹੈ ਜੀ ਤੇ ਬਹੁਤ ਉਮੀਦਾਂ ਨੇ ਇਹਦੇ ਤੋਂ।
ਤੇ ਸੁਭਾਅ ਵੀ ਇਹਦਾ ਠੰਡਾ ਜੀ ਨਸਲ ਦਾ ਬਾਲਾ ਨਾ ਬਾਈ।
ਬਹੁਤ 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 ਸੀਲ ਸੁਭਾਅ ਦੀਆਂ ਜੀ, ਜਿੰਨਾ ਕਹਿ ਦਈਏ।
ਉਮਰ ਕਿੰਨੀ ਕੁ ਹੈ ਇਹਦੀ?
ਸਵਾ ਕੁ ਸਾਲ ਉਮਰ ਹੈ ਜੀ ਅਜੇ ਇਹਦੀ।
ਸਵਾ ਸਾਲ ਡੇਢ ਗੇੜਾ।
ਹਾਂਜੀ।
ਹਾਂ, ਨੀਲੀ ਦਾ ਇੱਕ ਗੱਲ ਹੋਰ ਦੱਸ ਦੇਣਾ, ਦੇਖਣ ਵਾਲਿਆਂ ਨੂੰ ਪਤਾ ਨਹੀਂ ਛੋਟੀਆਂ ਲੱਗਣਗੀਆਂ, ਕਿਉਂਕਿ ਨੀਲੀ ਦਾ ਜਿਹੜਾ ਸਟਰਕਚਰ ਆ ਬਾਈ ਓਰੀਜਨਲ ਚ ਹਨਾ, ਅਸਲੀ ਚ ਵੀ ਸਟਰਕਚਰ ਛੋਟਾ ਹੋਊ, ਉੱਤੇ ਚੌੜਾ ਹੋਊ।
ਹੂੰ ਹੂੰ ਇਹ ਹਾਂਜੀ, ਸਵਾ ਕੁ ਸਾਲ ਤੱਕ ਮਤਲਬ ਇਹ ਵਾਹਿਗੁਰੂ ਦੀ ਮਿਹਰ ਨਾਲ ਇਹ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਝੋਟੀਆਂ ਬਣ ਜਾਣਗੀਆਂ ਜੀ।
ਠੀਕ ਹੈ ਜੀ ਗੱਲ।
ਹਾਂਜੀ, ਢਾਈ।
ਆਹ ਦੋ ਨੰਬਰ ਵਾਲੀ ਕੱਟੀ ਆ ਜਿਹੜੀ।
ਇਹ ਦੋ ਨੰਬਰ ਵਾਲੀ ਕੱਟੀ ਹੈ ਜੀ, ਮੇਰੇ ਕੋਲੋਂ ਮੈਂ ਪਿੱਛੇ ਮੱਝ ਲਈ ਸੀ, ਹੁਣ ਮੇਰੇ ਕੋਲ ਇਹਦੀ ਮੱਝ ਦੇ ਥਣ ਦੋਏ ਖਰਾਬ ਹੋ ਗਏ ਨੇ।
ਠੀਕ ਹੈ ਜੀ।
ਤੇ ਆਪ ਲਾਹੌਰੀ ਬੁੱਲ ਦੀ ਹੈ, ਬਹੁਤ ਚੰਗੀ ਮਾਂ ਦੀ ਹੈ। ਲਗਭਗ ਪਿਛਲੇ ਸੂਏ ਮੈਂ ਅਠਾਰਾਂ ਲੀਟਰ ਦੁੱਧ ਚੋਇਆ ਜੀ ਇਹਦੀ ਮਾਂ ਥੱਲੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਆਪ ਆ ਗਈ ਲਾਹੌਰੀ ਦੀ, ਆਪ ਲਾਹੌਰੀ ਦੀ ਆ ਗਈ, ਤੇ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ ਕਿਹੜੇ ਕਿਹੜੇ ਸਾਣ ਦੀ ਆ।
ਠੀਕ ਹੈ ਜੀ। ਹਾਂਜੀ, ਲਾਹੌਰੀ ਦੀ ਹੈ। ਹੂੰ
ਆਹ ਸਾਣ ਤੇ ਮਾਰਦੇ ਤਰਸ, ਪਹਿਲਾਂ ਤਾਂ ਟੈਸਟੀਕਲਾਂ ਦੀ ਮਾਰਦੇ ਹੋਏ ਸੈੱਟ ਖੜਾ ਜਮਾ ਇਹਨਾਂ ਬਾਈ। ਮੇਨ ਮਹੱਤਤਾ ਹੁੰਦੀ ਹੈ ਇਹਨਾਂ ਦੀ ਹਨਾ।
ਹਾਂਜੀ ਹਾਂਜੀ।
ਆ ਇੱਕ ਮਜ਼ਾਕ ਦੀ ਗੱਲ ਅੱਡ ਆ ਜਾਂਦੀ ਆ, ਪਰ ਇਹਦੇ ਨੰਬਰ ਵੀ ਮੇਲੇ 'ਚ ਸਭ ਤੋਂ ਵੱਧ ਲੱਗਦੇ ਨੇ। ਤੇ ਅੱਗੇ ਜੇ ਗੱਲ ਕਰ ਲਈਏ ਜਿਵੇਂ ਕੱਟੀਆਂ ਦੇ ਆਰਡਰ ਆਉਂਦੇ ਨੇ, ਉਹਦੇ 'ਚ ਵੀ ਇਹਨਾਂ ਦਾ ਮੇਨ ਰੋਲ ਹੁੰਦਾ ਬਾਈ ਹਨਾ।
ਇਹ ਝੋਟਾ ਮੇਰਾ ਜੀ ਛੋਟਾ ਬੱਚਾ ਯਾਨੀ ਤੈਮੂਰ ਹੈ।
ਆ ਇਧਰਲੇ ਬੰਨੇ ਲਿਆ ਤਰਸ ਓਏ, ਆ ਸ਼ਰਾਰਤ ਕਰੀ ਜਾਂਦੇ ਨੇ ਨਾ ਦੋਨੇ।
ਹਾਂਜੀ, ਬਹੁਤ ਜ਼ਿਆਦਾ ਚੰਗੀ ਮੱਝ ਮੇਰੇ ਕੋਲ ਰਾਣੀ ਮੱਝ ਸੀ, ਇਹਦੀ ਮਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਕੀ ਹੈ ਸੀ, ਜਦੋਂ ਸੂਈ ਹੈ ਤੇ ਇਹਨੂੰ ਮਿਲਕ ਫੀਵਰ ਦੀ ਵਜ੍ਹਾ ਕਰਕੇ ਕੈਲਸ਼ੀਅਮ ਡਾਊਨ ਹੋ ਗਿਆ ਮੱਝ ਦਾ, ਤੇ ਦੂਸਰੇ ਦਿਨ ਹੀ ਉਹ ਚਲਾਣੇ ਕਰ ਗਈ ਸੀ ਜੀ, ਦਸ ਫਰਵਰੀ
ਠੀਕ ਹੈ ਜੀ।
ਜਦੋਂ ਸਿਰਫ ਦੋ ਦਿਨ ਦਾ ਸੀ।
ਦੋ ਦਿਨ ਦਾ ਸੀ ਜੀ।
ਆ ਬਾਈ ਖੋਲ ਕੇ ਤੋਰੀ ਇਹਨੂੰ, ਇਹਨੂੰ ਮਾੜਾ ਜਿਹਾ ਇੱਕ ਵਾਰੀ ਇਹਨੂੰ ਤੁਰਦੇ ਨੂੰ ਵੀ ਦਿਖਾ ਦਾਂਗੇ ਆਪਾਂ।
ਹਾਂ,
ਇੱਕ ਕਿਸਾਨ ਆ ਖੜਾ, ਨਾਲ ਇਹਦੀ ਡਿਟੇਲ ਵੀ ਲਵਾਂਗੇ ਬਾਈ ਤੋਂ। ਸਾਨ ਦੋ ਰੱਖੇ ਹੋਏ ਨੇ ਡੈਰੀ 'ਚ ਟੌਪ ਕੁਆਲਿਟੀ ਦੇ, ਤੇ ਮੱਝਾਂ ਵੀ ਨੇ ਨਾਲ ਟੌਪ ਦੀਆਂ।
ਇਹ ਨੀਲੀ ਰਾਵੀ ਦੀ ਮੱਝ ਰਾਣੀ ਸੀ, ਸਾਰੇ ਪਸ਼ੂ ਪਾਲਕ ਜਾਣਦੇ ਨੇ ਜਿਹੜੇ ਨੀਲੀ ਨਾਲ ਪਿਆਰ ਕਰਦੇ ਨੇ।
ਠੀਕ ਹੈ ਜੀ।
ਛੋਟੇ ਜਿਹੇ ਦੀਆਂ ਮੈਂ ਵੀਡੀਓ ਬਹੁਤ ਪਾਈਆਂ ਨੇ।
ਹਾਂਜੀ, ਆ ਪਰਲੇ ਬੰਨੇ ਤੋਰ ਦੋ ਉਧਰ।
ਤੇ ਉਦੋਂ ਸਿਰਫ ਦੋ ਦਿਨ ਦਾ ਸੀ ਜਦੋਂ ਮਤਲਬ ਇਹਦੀ ਮਾਂ।
ਇਹਦੀ ਮਾਂ ਦੀ ਡੈਥ। ਅੱਛਾ, ਰਾਣੀ ਮੱਝ ਦਾ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ, ਬਹੁਤ ਚੰਗੀ।
ਇਹਦਾ ਫਾਦਰ ਕਿਹੜਾ ਬਾਈ?
ਇਹਦਾ ਫਾਦਰ ਨਾਗ ਬੁੱਲ ਹੈ ਜੀ।
ਨਾਗ ਸਰਕਾਰੀ ਨਾਭੇ ਵਾਲਾ।
ਹਾਂ, ਸਰਕਾਰ, ਹਾਂ, ਨਾਭੇ ਵਾਲਾ ਨਾਗ ਦਾ।
ਆ ਨਾਗ ਦੇ ਚਰਚੇ ਵਾਲੇ ਨੇ, ਨੀਲੀ ਰਾਵੀ ਨੂੰ ਜਿਹੜੇ ਪਿਆਰ ਕਰਦੇ ਨੇ ਉਹ ਸੱਜਣਾ ਨੂੰ ਪਤਾ ਵੀ ਨਾਗ ਦਾ ਟੀਕਾ ਜਿਹੜਾ ਬੜੀ ਮੁਸ਼ਕਲ ਨਾਲ ਮਿਲਦਾ, ਬਲੈਕ ਵਾਲਾ ਕੰਮ ਹੋਇਆ ਪਿਆ ਬਾਈ, ਹਨਾ?
ਹਾਂਜੀ। ਹੂੰ ਹੂੰ ਹਾਂਜੀ ਹਾਂਜੀ।
ਆ ਟੈਸਟੀਕਲ ਬਾਲੇ ਕਾਇਮ ਨੇ ਯਾਰ।
ਤੇ ਇਹ ਮੈਂ ਆਪ ਸੀਮਨ ਨਾਭੇ ਤੋਂ ਲਿਆ ਕੇ ਲਵਾਇਆ ਸੀ ਜੀ।
ਇਹ ਇੱਥੇ ਰੋਕ ਲਓ ਬਾਈ, ਇੱਥੇ ਖੜਾ ਲਓ।
ਤੇ ਹਾਂਜੀ,
ਹਾਂ, ਹੁਣ ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਹੁਣ ਉਮਰ ਇਹਦੀ ਹੈ ਜੀ ਮਤਲਬ ਲਗਭਗ ਢਾਈ ਸਾਲ ਉਮਰ ਹੈ ਜੀ ਇਹਦੀ।
ਹਾਂ, ਲਗਭਗ ਦੋ ਦੰਦ ਨੇ ਹਜੇ, ਤੋੜ ਕੇ ਬਰਾਬਰ ਨਹੀਂ ਕਰੇ, ਹਨਾ?
ਹਾਂਜੀ, ਦੰਦ ਅਜੇ ਨਹੀਂ ਤੋੜੇ, ਨਹੀਂ ਬਰਾਬਰ ਨਹੀਂ ਕਰੇ ਜੀ।
ਹਾਂ, ਬਰਾਬਰ ਇਹਨੇ ਕਰੇ ਨਹੀਂ ਹਜੇ।
ਹਾਂ, ਤੋੜੇ ਨੇ ਅਜੇ, ਡੇਢ ਕੁ ਮਹੀਨਾ ਹੋਇਆ ਜੀ ਦੰਦ ਤੋੜਿਆਂ ਨੂੰ ਇਹਨੂੰ।
ਹਾਂਜੀ ਹਾਂਜੀ,
ਤੇ ਬਹੁਤ ਸੀਲ ਸੁਭਾਅ ਦਾ ਤੇ ਬਹੁਤ ਮਤਲਬ ਹੁਣ ਇਹਦੇ ਤੋਂ ਮੇਰੀਆਂ ਪੰਜ ਛੇ ਮੱਝਾਂ ਗੱਭਣਾਂ ਨੇ ਅੱਗੇ।
ਠੀਕ ਹੈ ਜੀ। ਹੁਣ ਕ੍ਰਾਸਿੰਗ ਲੱਗ ਗਿਆ ਦੇਣਾ।
ਹਾਂਜੀ
ਆਪਾਂ ਇਸ ਏਰੀਏ 'ਚ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਜਾਂ ਦੂਰੋਂ ਕਿਸੇ ਸੱਜਣ ਨੇ ਆਉਣਾ ਹੋਵੇ, ਕਰਾ ਦਾਂਗੇ ਕ੍ਰਾਸ?
ਹਾਂਜੀ, ਕ੍ਰੋਸਿੰਗ ਕਰਵਾ ਦਾਂਗੇ, ਪਰ ਇਹ ਸ਼ਰਤ ਇਹ ਹੈ ਕਿ ਮੱਝ ਅਗਲੇ ਦੀ ਸਹੀ ਸੂਈ ਹੋਵੇ, ਸਹੀ ਉਹ ਹੋਵੇ।
ਆ ਕਰਾ। ਠੀਕ ਹੈ ਜੀ। ਆ ਮੱਝ ਸਹੀ ਹੋਵੇ ਬਾਈ ਦਾ ਕਹਿਣ ਦਾ ਭਾਵ, ਕਿਉਂਕਿ ਯਾਰ ਬੱਚਿਆਂ ਵਾਂਗੂ ਪਾਲੀਆਂ ਹੋਈਆਂ ਚੀਜ਼ਾਂ ਨੇ ਇਹ।
ਹੂੰ
ਜੇ ਗੱਲਬਾਤ ਕਰ ਲਈਏ, ਮਾਰਕਿੰਗ ਵੀ ਪ੍ਰੋਪਰ ਹੈ ਤੇ ਆ ਵੀ ਇਹ ਨਾਗ ਦਾ ਗਿਆ ਸੱਜਣੋ। ਨਾਗ ਦਾ ਸੀਮਨ ਜਿਹੜਾ ਨਾ ਉਹ ਅੱਜ ਕੱਲ ਜਿਹੜੇ ਸੱਜਣਾਂ ਨੂੰ ਜਾਣਕਾਰੀ ਆ ਵੀ ਬਲੈਕ ਵਾਲਾ ਕੰਮ ਹੋਇਆ ਪਿਆ, ਨਾਗ ਦਾ ਸੀਮਨ ਮਿਲਦਾ ਨਹੀਂ ਛੇਤੀ ਬਾਈ, ਹਨਾ?
ਇਹ ਅੱਗੇ ਵਾਲਾ ਝੋਟਾ ਜੀ ਮੇਰਾ ਜਿਹੜਾ, ਇਹ ਵੀ ਮਾਂ ਪੱਖੋਂ।
ਚੰਗਾ ਚੰਗਾ ਬਾਈ, ਮੇਲੇ ਤਾਂ ਨਹੀਂ ਤੈਨੂੰ ਲਗਾਏ ਕਦੇ?
ਨਹੀਂ ਜੀ, ਮੈਂ ਆਪਾਂ ਮੇਲੇ ਤੇ ਅੱਜ ਤੱਕ ਕਦੇ ਕੋਈ ਪਸ਼ੂ ਨਹੀਂ ਪਾਇਆ।
ਹੁਣ ਕੀ ਸਲਾਹ ਫਿਰ? ਮੈਂ ਤਾਂ ਸਲਾਹ ਦਿੰਦਾ ਵੀ ਪਾ ਦਿਓ।
ਚਲੋ ਵਾਹਿਗੁਰੂ ਮਿਹਰ ਕਰੇ ਤੇ।
ਹਾਂ, ਮੇਰੀ ਕੋਸ਼ਿਸ਼ ਆ ਬਾਈ ਨੂੰ ਵੀ ਜਿਹੜਾ ਧਨੌਲੇ ਮੇਲਾ ਆਊਗਾ ਵੀ ਉੱਥੇ ਚਾਹੇ ਵੀ ਰਿੰਗ 'ਚ ਨਾ ਪਾਈ, ਇੱਕ ਵਾਰੀ ਆਪਣੇ ਸੱਜਣਾਂ ਨੂੰ ਦਿਖਾਈ ਜ਼ਰੂਰ ਬਾਈ।
ਹੂੰ
ਇਹ ਚੀਜ਼ ਨਾਲ ਨਾ ਸ਼ੌਂਕ ਬਣਦਾ ਆਮ ਬੰਦਿਆਂ ਦਾ।
ਹਾਂਜੀ ਹਾਂਜੀ।
ਆ ਐ ਨੂੰ ਹੋ ਜਾਓ ਮਾੜਾ ਜਿਹਾ, ਇੱਥੋਂ ਦਿਖਾ ਦੇਣ ਇਹਨੂੰ। ਆ ਸ਼ਰਾਰਤ ਵੀ ਪੂਰੀ ਕਰਦੇ ਨੇ।
ਤੇ ਅੱਗੇ ਵਾਲਾ ਕੱਟਾ ਜੀ, ਅੱਗੇ ਵਾਲਾ ਇਹ ਦੋਵੇਂ ਮਾਂ ਪੱਖੋਂ ਦੋਵੇਂ ਭਾਈ ਨੇ, ਇੱਕ ਹੀ ਮਾਂ ਦੇ ਨੇ।
ਇਹ ਇੱਕੋ ਮਾਂ ਦੇ ਨੇ,
ਉਹ ਪਹਿਲੇ ਸੂਏ ਦਾ, ਦੂਸਰੇ ਸੂਏ ਨਾ ਲੜਦੇ ਨਾ।
ਅਸਲ 'ਚ ਤਾਂ ਨਹੀਂ ਲੜਦੇ ਕਦੇ? ਅਸਲ ਵਾਲੀ ਟੱਕਰੇ ਤਾਂ ਚੌੜ ਕਰਦੇ ਹਾਂ, ਇਹਨੂੰ ਵੀ ਤੋੜ ਦਿਓ ਬਾਈ ਖੋਲ ਕੇ।
ਨਹੀਂ ਨਹੀਂ, ਉਹ ਤਾਂ ਇਹ ਲਾਡ ਹੀ ਕਰ ਰਹੇ ਨੇ।
ਅਸਲ ਵਾਲੀ ਟੱਕਰ ਨਹੀਂ ਬਾਈ ਕਹਿੰਦਾ ਕਰਦੇ।
ਇਹ ਮੇਰਾ ਇਹ ਬਿੱਲੇ ਨੇਤਰ ਦਾ ਜੀ।
ਇਹ ਕਿਹੜੇ ਸੀਮਨ ਦਾ ਬਾਈ? ਇਹ ਆ ਗਿਆ ਬਿੱਲੇ ਨੇਤਰ ਦਾ। ਕਹਿੰਦਾ ਬਿੱਲਾ ਨੇਤਰ ਵੀ ਬਾਈ ਮਸ਼ਹੂਰ ਝੋਟਾ ਨੀਲੀ ਦਾ।
ਹਾਂਜੀ, ਬਹੁਤ ਬਹੁਤ ਚੰਗਾ ਝੋਟਾ ਜੀ ਬਿੱਲਾ ਨੇਤਰ।
ਹਾਂ, ਬਿੱਲਾ ਨੇਤਰ ਵੀ ਬਿਊਟੀ 'ਚ ਬਾਹਲਾ ਬਾਈ, ਹਨਾ?
ਤੇ ਬਹੁਤ ਸਾਡੇ ਇਹਦੀ ਉਮਰ ਲਗਭਗ ਚਾਰ ਸਾਲ ਹੋ ਗਈ ਜੀ।
ਇਹਦੀ ਉਮਰ ਕਿੰਨੀ ਹੋ ਗਈ ਬਾਈ? ਇਹਦੀ ਉਮਰ ਹੋ ਗਈ ਚਾਰ ਸਾਲ।
ਹਾਂਜੀ
ਆ ਸਟਰਕਚਰ ਇਹਦਾ ਵੀ ਚੰਗਾ, ਟੈਸਟੀਕਲ ਇਹਦੀ ਵੀ ਬਾਕਮਾਲ ਆ ਕੇ ਜੇ ਗੱਲਬਾਤ ਕਰ ਲਈਏ, ਕਿਉਂਕਿ ਇਹ ਚੀਜ਼ਾਂ ਮੇਨ ਹੁੰਦੀਆਂ ਨੇ ਅੱਗੇ। ਆ ਲੈ ਚੱਲ ਤਰਸ ਦਿਖਾ ਦੇ ਓਏ ਸਮਾਰ ਕੇ। ਮਾਦਰ ਇਹਨਾਂ ਦੀ ਇੱਕੋ ਹੀ ਆ ਗਈ। ਇਹਨਾਂ ਦੀ ਮਾਦਰ ਦਾ ਦੁੱਧ ਕਿੰਨਾ ਕੁ ਸੀ ਬਾਈ?
ਬਾਈ, ਮਦਰ ਦਾ ਪਹਿਲੇ ਸੂਏ ਦੀ ਦਾ ਦੁੱਧ ਲਗਭਗ ਪੰਦਰਾਂ ਲੀਟਰ ਦੁੱਧ ਸੀ, ਦੂਸਰੇ ਸੂਏ ਬੜਾ ਚੰਗੇ ਦੀ ਉਮੀਦ ਸੀ।
ਠੀਕ ਆ ਜੀ। ਇਹ ਇੱਥੇ ਰੋਕ ਲਓ ਮਾੜਾ, ਫੇਸ ਦਿਖਾ ਦਿਓ ਇੱਕ ਵਾਰੀ।
ਤੇ ਦੂਸਰੇ ਸੂਏ ਕੀ ਹੈ ਜੀ, ਬਹੁਤ ਜ਼ਿਆਦਾ ਬਣੀ ਸੀ ਮੱਝ ਤੇ ਮਿਲਕ ਫੀਵਰ ਹੋਣ ਕਰਕੇ ਉਹ ਮੱਝ ਮੇਰੇ ਕੋਲ ਚਲਾਣੀ ਕਰ ਗਈ ਸੀ।
ਆ ਜਿਹੜੀ ਕਾਫੀ ਵੱਡੇ ਆਰਡਰ ਵਾਲੀ ਤੁਸੀਂ ਮੈਨੂੰ ਇੱਕ ਵਾਰੀ ਵੀਡੀਓ ਦਿਖਾਈ ਸੀ।
ਬਹੁਤ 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 ਜੀ, ਜੇ ਮੈਂ ਤੁਹਾਨੂੰ ਵੀਡੀਓ ਵੀ ਉਹਦੇ ਨਾਲ ਇਹਦੀ ਪਾ ਦਿਆਂਗੇ, ਤੇ ਜੇ ਵੀ ਮੇਰੇ ਕੋਲ ਵੀਡੀਓ ਪਈਆਂ ਨੇ ਉਸ ਮੱਝ ਦੀ।
ਠੀਕ ਹੈ ਜੀ। ਇਹਦੀ ਮਦਰ ਦੀਆਂ ਪਈਆਂ ਨਾੜਾਂ ਨੂੜਾਂ ਬਹੁਤ ਨੇ ਤਰਸਾ, ਬਾਡੀ ਤੋਂ ਰੋਜ਼ ਬਰੀਕੀਆਂ ਬਹੁਤ ਨੇ ਕੱਟੇ 'ਚ।
ਹਾਂਜੀ,
ਇੱਕ ਗੱਲ ਹੋਰ ਦੱਸਦਾ ਨਾ, ਕੋਈ ਬਾਲੇ ਹਾਰੇ ਸ਼ਿੰਗਾਰੇ ਨਹੀਂ ਹੋਏ ਬਾਈ ਦੇ, ਕੋਈ ਤੇਲ ਵੀ ਨਹੀਂ ਲਾਇਆ ਹੋਇਆ ਕਿਤੇ, ਇਹਨਾਂ ਦੇ ਓਰੀਜਨਲ ਬਿਊਟੀ ਆ ਜਿੰਨੀ ਹੈਗੀ ਆ। ਕੋਈ ਆ ਕੋਈ ਆਪਾਂ ਕਹਿ ਲਈਏ ਵੀ ਤਲਿਆਰੇ ਪਾਤੇ ਜਾਂ ਹਾਰ ਪਾਤੇ ਇਹਨਾਂ ਦੇ, ਜਿਵੇਂ ਮੇਲੇ ਨੂੰ ਤਿਆਰ ਕਰਨਾ, ਕੋਈ ਪਿੰਡੇ ਤੋਂ ਕਟਿੰਗ ਨਹੀਂ ਕਰੀ।
ਜੋ ਕੁਛ ਹੈਗਾ ਜੀ ਨੈਚੁਰਲ ਹੈ, ਕੋਈ ਸੰਗ ਨਹੀਂ ਬਣਾਇਆ, ਕੋਈ ਕੁਛ ਨਹੀਂ। ਹੂੰ ਨਹੀਂ ਨਹੀਂ ਨਹੀਂ।
ਇੱਥੋਂ ਦਿਖਾ ਤਰਸ, ਨਾੜਾਂ ਨੂੜਾਂ ਦਿਖਾਓ, ਬਾਡੀ ਤੋਂ ਬਰੀਕੀਆਂ ਕਿੰਨੀਆਂ ਨੇ। ਇਹ ਦੁੱਧ ਵਾਲੇ ਬੱਚੇ ਯਾਰ ਕਿਵੇਂ ਨਹੀਂ ਦੇਣਗੇ ਪਾਉਣਗੇ ਅੱਗੇ, ਐਂ ਦੱਸੋ ਮੈਨੂੰ। ਕੁਆਲਿਟੀ ਆ, ਚਾਮੜਾ ਬਿਲਕੁਲ ਬਰੀਕ ਚਮੜੇ ਚ ਆ ਗਏ। ਜੇ ਗੱਲਬਾਤ ਕਰ ਲਈਏ ਤਾਂ ਜਿੱਥੋਂ ਮਰਜ਼ੀ ਚੁੰਡੀ ਭਰ ਲੈ, ਜਮਾ ਬਰੀਕ ਚਮੜਾ ਆ ਗਿਆ।
ਹੂੰ ਦੋਏ ਬਹੁਤ ਚੰਗੀ ਮਾਂ ਦੇ ਬੱਚੇ ਆ ਜੀ, ਬਹੁਤ ਚੰਗੀ। ਅਸਲ ਨੀਲੀ ਰਾਵੀ ਦੇ ਵਿੱਚ ਜਿਹੜੀ ਇਹਨਾਂ ਦੀ ਮਾਂ ਜਿਹੜੀ ਸੀ ਨਾ, ਅਸਲ ਨੀਲੀ ਰਾਵੀ ਦੀ ਮੱਝ ਸੀ, ਜਿਹਦੇ ਕਰਕੇ ਆਪਾਂ ਲਈ ਸੀ।
ਠੀਕ ਹੈ ਜੀ ਗੱਲ। ਅੱਛਾ ਜੀ।
ਤੇ ਚਲੋ ਵਾਹਿਗੁਰੂ ਨੇ ਅੱਗੇ ਸਾਨੂੰ ਮੱਝ ਦੇ ਜਾਣ ਦਾ ਤੇ ਚਲੋ ਜੋ ਪ੍ਰਮਾਤਮਾ ਦਾ ਹੁਕਮ ਸੀ, ਉਹਨੇ ਜਿੰਨੀ ਉਹਦੀ ਲਿਖੀ ਸੀ ਉਹ ਹੋ ਕੇ ਆਪਣੀ ਚਲੀ ਗਈ।
ਹਾਂਜੀ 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 ਠੀਕ ਹੈ ਗੱਲ।
ਚਲੋ ਇਹ ਆ ਵੀ ਸਾਨੂੰ ਤਾਂ ਇਹ ਆ ਵੀ ਉਹ ਬੂਟੇ ਦੋ ਲੱਗ ਗਏ।
ਹਾਂ ਜੀ ਹਾਂ ਜੀ, ਉਹ ਤਾਂ ਹੈ, ਦੋ ਬੂਟੇ ਲੱਗੇ ਵੀ ਅੱਗੇ ਨਸਲ ਬਹੁਤ ਬਣਾਉਣਗੇ।
ਠੀਕ ਹੈ ਜੀ, ਹਾਂ ਅੱਗੇ ਚਲੋ ਨਸਲ। ਇਹ ਝੋਟੀਆਂ ਦੋਏ ਮੇਰੀਆਂ ਬਿੱਲੇ ਨੇਤਰ ਦੀਆਂ ਜੀ, ਇਹ ਬਿੱਲੇ ਨੇਤਰ ਦੀ ਹੈ ਜੀ।
ਆ ਆ ਕਿਹੜੇ ਦੀ ਆ ਜੀ? ਇਹਦੀ ਅੱਖ ਉੱਖ ਦਿਖਿਆ ਤਰਸ ਓਏ, ਮਟਕਣੀ ਅੱਖ ਚ ਆ ਗਈ ਜਿਵੇਂ ਕਹਿੰਦੇ ਹੁੰਦੇ ਨੇ ਸੱਜਣ ਆਪਣੇ।
ਬਹੁਤ ਇਹ ਮੈਂ ਹਾਂਜੀ,
ਕੱਦ ਵਿੱਡ ਵੀ ਚੰਗਾ ਤੇ ਥਣ ਥੁਣ ਵੀ ਚੰਗਾ, ਮਾਰਕਿੰਗ ਵੀ ਹੋਈ ਪ੍ਰੋਪਰ ਜੀ ਆ ਨਾ।
ਇਹ ਤੀਸਰੇ ਸੂਏ ਹੁਣ ਤੈਮੂਰ ਤੋਂ ਗੱਭਣ ਹੈ ਜੀ।
ਇਹ ਦੂਜੇ ਸੂਏ ਬਿੱਲੇ ਨੇਤਰ ਦੀ
ਇਹ ਬਿੱਲੇ ਨੇਤਰ ਦੀ ਆਪ ਗੱਭਣ ਤੈਮੂਰ ਤੋਂ, ਇਹ ਛੋਟੇ ਬੱਚੇ ਤੋਂ, ਛੋਟੇ।
ਗੱਭਣ ਹੋ ਤੋਂ ਜਿਹੜਾ ਇੱਕ ਨੰਬਰ ਤੇ ਦਿਖਾਇਆ ਸੀ।
ਹਾਂਜੀ,
ਤੇ ਇਹਨੇ ਦੁੱਧ ਦੂਜੇ ਸੂਏ ਓਰੀਜਨਲ ਜਮਾ ਕਿੰਨਾ ਪਾਇਆ ਬਾਈ?
ਇਹਨੇ ਸਤਾਰਾਂ ਲੀਟਰ ਦੁੱਧ ਦਿੱਤਾ ਜੀ ਐਤਕੀ।
ਬਿੱਲੇ ਨੇਤਰ ਦੀ ਕੱਟੀ ਨੇ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ
ਹਾਂਜੀ ਜੀ, ਇਹਦੀ ਮਾਂ ਦਾ ਦੁੱਧ ਮੇਰੇ ਕੋਲ ਹੀ ਜੀ ਨੌ ਲੀਟਰ ਦੁੱਧ ਸੀ, ਕੁੱਲ ਨੌ ਲੀਟਰ।
ਕੁੱਲ? ਬਿੱਲੇ ਦਾ ਰਿਜ਼ਲਟ ਐਡਾ ਤਕੜਾ ਬਾਈ।
ਬਹੁਤ ਤਕੜਾ ਰਿਜ਼ਲਟ ਹੈ।
ਕਿੰਨੇ ਕ ਬੱਚੇ ਨੇ ਬਿੱਲੇ ਦੇ ਆਪਣੇ ਕੋਲ?
ਬਿੱਲੇ ਦੇ ਆਪਣੇ ਕੋਲ ਤਿੰਨ ਬੱਚੇ ਨੇ, ਦੋ ਝੋਟੀਆਂ ਹੋ ਗਈਆਂ, ਇੱਕ ਝੋਟਾ ਹੋ ਗਿਆ।
ਅੱਛਾ ਜੀ, ਇਹ ਸੂਈਆਂ ਹੋਈਆਂ ਦੋਨੇ?
ਹਾਂਜੀ, ਦੋ ਹੀ ਸੂਈ। ਇਹ ਪਹਿਲੇ ਸੂਏ ਦੋ ਦੰਦ ਕੱਟੀ ਹੈ, ਹੁਣ ਸੂਈ ਹੈ। ਇਹ ਲਗਭਗ ਗਿਆਰਾਂ ਲੀਟਰ,
ਠੀਕ ਆ, ਹਾਂ ਉਹਦੇ ਤੇ ਵੀ ਚੱਲਾਂਗੇ ਆਪਾਂ। ਇਹਦਾ ਦੂਜੇ ਸੂਏ ਦਾ ਸੋਲਾਂ ਸਤਾਰਾਂ ਵੀ ਤੀਜੇ ਸੂਏ ਵੀਹ ਦੇ ਏੜ ਗੇੜ ਜਾਊ, ਵੀਹ ਦੇ ਏੜ ਗੇੜ ਜਾਊਗੀ।
ਸੋਲਾਂ ਸਤਾਰਾਂ ਲੀਟਰ ਦੁੱਧ। ਹਾਂਜੀ, ਨਾਰਮਲ ਜੀ ਸੇਵਾ ਤੇ ਬਿਲਕੁਲ ਜਾਊਗੀ, ਚੰਗੀ ਝੋਟੀ ਹੈ ਜੀ ਬਹੁਤ।
ਆ ਇੱਥੋਂ ਬਿੱਲੇ ਦੇ ਰਿਜ਼ਲਟ ਰਿਜ਼ਲਟ ਚੈੱਕ ਕਰ ਸਕਦੇ ਹੋ, ਬਿੱਲੇ ਦੇ ਰਿਜ਼ਲਟ ਕੱਬੇ ਨੇ। ਇੱਥੋਂ ਦਿਖਾਈ ਦਰਸ ਓਏ, ਕੁਆਲਿਟੀ ਕਬੂਲਟੀ ਐ ਨਾ, ਅੱਖ ਉੱਖ ਦੀ ਕੁਆਲਿਟੀ ਤੋਂ ਲਾ ਲਾ, ਮੱਥੇ 'ਚ ਬੱਲ ਤੋਂ ਲਾ ਲਾ ਤੇ ਕੱਦ ਕਾਠ ਤੋਂ ਲਾ ਲਾ। ਤੇ ਆ ਕਿਹੜੇ ਦੀ ਆ ਬਾਈ?
ਇਹ ਵੀ ਬਿੱਲੇ ਨੇਤਰ ਦੀ ਹੈ ਜੀ।
ਇਹ ਵੀ ਬਿੱਲੇ ਨੇਤਰ ਦੀ ਆ,
ਇਹ ਦੋ ਦੰਦ ਸੂਈ ਆ ਹੁਣ, ਦੋ ਦੰਦ ਹੈ, ਇਹਨੂੰ ਸੂਈ ਨੂੰ ਹੋ ਗਏ ਲਗਭਗ ਦੋ ਮਹੀਨੇ ਸੂਈ ਨੂੰ।
ਹਜੇ ਦੋ ਦੰਦ ਦੀ ਆ।
ਤੇ ਮੇਰੀ ਬਿਲਕੁਲ ਨਾਰਮਲ ਜੀ ਸੇਵਾ ਤੇ ਲੋਕ ਲਗਭਗ ਬਿਲਕੁਲ ਵੀ ਮੈਂ ਤੁਹਾਨੂੰ, ਮੇਰੇ ਕੋਲ ਹੁਣ ਨੌਕਰ ਲੇਬਰ ਵੀ ਨਹੀਂ ਹੈਗੀ।
ਠੀਕ ਹੈ ਜੀ।
ਗਿਆਰਾਂ ਬਾਰਾਂ ਲੀਟਰ ਦੁੱਧ ਮਤਲਬ ਫਿਰ ਵੀ ਐਨ ਬੜਾ ਵਧੀਆ।
ਗਿਆਰਾਂ ਬਾਰਾਂ ਜਮਾ ਨਾਰਮਲ ਤੇ, ਕਿਉਂਕਿ ਪਸ਼ੂ ਅੰਦਰ ਬਾਈ ਕੋਲ ਕਾਫੀ ਨੇ, ਉਧਰਲੇ ਬੰਨੇ ਵੀ ਦਿਖਾਊਂਗਾ ਕਿਉਂਕਿ ਨੀਲੀ ਦੇ ਆਪਾਂ ਅਲੱਗ ਕੱਢੇ ਨੇ ਇਧਰਲੇ ਬੰਨੇ ਕੱਲੇ ਨੀਲੀ ਦੇ ਦਿਖਾਉਣ ਵਾਸਤੇ।
ਹੂੰ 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 ਬਿਲਕੁਲ ਸਾਊ ਸੁਭਾਅ ਦੀ।
ਜੇ ਬਾਈ ਗੱਡਮੀ ਦੀ ਸੇਵਾ ਲੱਗ ਜਾਣੀ ਪੰਜ ਦੀ ਚੌਦਾਂ ਪੰਦਰਾਂ,
ਹੂੰ ਹਾਂ, ਬਹੁਤ ਵਧੀਆ ਨਾਰਮਲੀ। ਤੇ ਕੱਦਵਾ ਤੁਸੀਂ ਦੇਖ ਸਕਦੇ ਹੋ, ਕੱਦ ਵੀ ਬਹੁਤ ਸੋਹਣਾ ਤੇ ਸੁਭਾਅ ਵੀ ਬਹੁਤ ਸ਼ਾਂਤ ਹੈ।
ਕੱਦ ਕਾਠ ਵੀ ਚੰਗਾ ਆ ਗਿਆ ਤੇ ਬੱਚਾ ਵੀ ਇਹਦਾ ਮੇਰਾ ਖਿਆਲ ਤੁਸੀਂ ਕਹਿੰਦੀ ਡੈਡ
ਬੱਚਾ ਇਹਦਾ, ਇਹਦੀ ਕੱਟੀ ਜੰਮਦੀ ਨੇ ਦੁੱਧ ਨਹੀਂ ਪੀਤਾ, ਕੱਟੀ ਮਰ ਗਈ ਸੀ ਇਹਦੀ।
ਹੁਣ ਪਹਾੜੇ ਤੇ
ਹਾਂ, ਇਸ ਤਰ੍ਹਾਂ ਹੀ ਥੱਪੀ ਮਾਰ ਕੇ ਚੋਲੀ ਨੇ।
ਥਾਪੀ ਮਾਰ ਕੇ।
ਹਾਂਜੀ, ਕੋਈ ਚੱਕਰ
ਤੇ ਬਾਈ ਜਿਵੇਂ ਨੀਲੀ ਦੇ ਆਪਾਂ ਕਹਿ ਦਨੇ ਵੀ ਜਿਵੇਂ ਤੁਹਾਡੇ ਕੋਲ ਮੱਝਾਂ ਪੁਰਾਣੀਆਂ ਵੀ ਨੇ, ਤੇ ਦੁੱਧ ਦੰਦੀਆਂ ਲੰਬਾ ਟਾਈਮ
ਹੂੰ ਬਹੁਤ ਲੰਬਾ ਦੁੱਧ ਦਿੰਦੀ ਹੈ ਜੀ, ਅੱਠ ਅੱਠ ਮਹੀਨੇ ਤੱਕ ਦੁੱਧ ਦੇਈ ਜਾਂਦੀ ਹੈ, ਆਪ ਛੱਡ ਆਪ ਛੱਡਣੀਆਂ ਪੈਂਦੀਆਂ।
ਗੱਬਣ ਹੋ ਕੇ। ਹਾਂ, ਇਹ ਆ ਗਈਆਂ ਦੋਨੇ ਬਿੱਲੇ ਨੇਤਰ ਦੀਆਂ। ਆ ਮੱਝ ਦਾ ਮੇਰਾ ਖਿਆਲ ਲਿਆਂਦੀ ਹੋਣੀ ਆਪਾਂ ਨੇ।
ਇਹ ਤਾਂ ਮੈਂ ਪਰਚੇਜ ਕੀਤੀ ਸੀ।
ਠੀਕ ਆ ਜੀ,
ਹਾਂਜੀ, ਇਹ ਅੱਗੇ ਮੱਝ ਵੀ ਮੈਂ ਪਰਚੇਜ ਕੀਤੀ ਸੀ।
ਠੀਕ ਆ ਜੀ।
ਹਾਂਜੀ,
ਇਹਦਾ ਕੀ ਰਿਕਾਰਡ ਹੈ?
ਇਹਨੇ ਦੁੱਧ ਦਿੱਤਾ ਜੀ ਲਗਭਗ ਚੌਦਾਂ ਪੰਦਰਾਂ ਲੀਟਰ। ਇਹ ਮੱਝ ਆਪਾਂ ਇੱਧਰੋਂ ਮੋਗੇ ਸਾਈਡ ਤੋਂ ਗੁਰਮੀਤ ਤੂਰ ਤੋਂ ਲਿਆਂਦੀ ਸੀ।
ਠੀਕ ਹੈ ਜੀ।
ਹਾਂਜੀ।
ਹਾਂ, ਇਹ ਵੀ ਚੰਗੇ ਬਰੀਡਰ ਦਵਾਈ ਹੋਈ ਆ ਸੱਜਣ ਤੋਂ, ਤੇ ਝੋਲ ਝੂਲ ਬਹੁਤ ਆ ਹਨਾ।
ਤੇ ਹੂੰ ਅਜੇ ਇਹਦੇ ਰਹਿੰਦੇ ਪੰਦਰਾਂ ਸੋਲਾਂ ਦਿਨ ਸੂਣ ਦੇ।
ਇਧਰੋਂ ਫੇਸ ਤੇ ਮਾਰਦੇ ਤਾਂ ਆਖੋ ਖੇਦੀ ਵੀ ਚੰਗੀ ਆ ਗਈ, ਨੀਲੀ ਚ ਆ ਗਈ।
ਹਾਂਜੀ।
ਬਾਈ ਨੀਲੀ ਦਾ ਸ਼ੌਕੀਨ ਆ, ਦੂਰੋਂ ਦੂਰੋਂ ਚੱਕ ਲੈਣਾ ਜਿੱਥੋਂ ਨੀਲੀ ਦਾ ਪਿਓਰ ਬੱਚਾ ਮਿਲਦਾ ਕਿਤੋਂ।
ਹੂੰ ਹਾਂਜੀ। ਇਹ
ਤੇ ਹੁਣ ਮਾਰਦੇ ਤਰਸ ਅਗਲੇ ਬੰਨੇ ਵਾਲੀ ਦੇ,
ਅਗਲੇ ਮਾਏ ਜਿਹੜੀ ਉਹ ਕੱਟੀ ਸ਼ਕੀਰਾ ਉਹਦੀ ਮਾਂ ਹੈ। ਅੱਛਾ, ਛੋਟੀ ਕੱਟੀ ਜਿਹੜੀ ਉਹ ਗੌਰੀ, ਹਾਂ ਇੱਕ ਨੰਬਰ ਤੇ ਆਪਾਂ ਦਿਖਾਈ, ਉਹਦੀ ਮਾਂ।
ਜਿਹੜੀ ਇੱਕ ਨੰਬਰ ਤੇ ਦਿਖਾਈ ਸੀ ਆਪਾਂ। ਠੀਕ ਹੈ ਗੱਲ
ਇਹ ਹੁਣ ਮਤਲਬ ਡਰਾਈ ਹੋਣ ਵਾਲੀ ਹੈ, ਛੇ ਮਹੀਨਿਆਂ ਦੀ ਗੱਭਣ ਹੈ।
ਆ। ਇਹਦਾ ਫੇਸ ਦਿਖਾਇਓ, ਐ ਨੂੰ ਕਰ ਦੋ ਮਾੜਾ ਜਿਹਾ, ਫੇਸ ਤੇ ਮਾਰ ਦੂਗਾ ਕੈਮਰਾ। ਇਹਦਾ ਸੂਆ ਕਿਹੜਾ ਬਾਈ ਹੁਣ?
ਇਹਦਾ ਸੂਆ ਹੁਣ ਤੀਜਾ ਜੀ, ਪਿਓਰ।
ਤੀਜੇ ਸੂਗੀ।
ਹਾਂਜੀ ਤੀਜੇ।
ਆਪ ਕਿਹੜੇ ਸੀਮਨ ਦੀ ਆ ਇਹ, ਪਤਾ ਕੁਛ?
ਆਪ ਨਹੀਂ ਸੀਮਨ ਦਾ ਮੈਨੂੰ ਪਤਾ, ਮੈਂ ਲਈ ਇਹ ਮੁੱਲ ਖਰੀਦੀ ਹੈ।
ਠੀਕ ਹੈ ਜੀ।
ਤੇ ਪਿੱਛੇ ਜਦੋਂ ਮਤਲਬ ਸੂਣ ਵਾਲੀ ਸੀ, ਆਪਾਂ ਫੇਸਬੁੱਕ ਤੇ ਵੀਡੀਓ ਵੀ ਪਾਈ ਸੀ, ਬਹੁਤ ਸ਼ਾਨਦਾਰ ਬਣੀ ਸੀ ਉਦੋਂ।
ਦੁੱਧ ਇਹਨੇ ਕਿੰਨਾ ਕੁ ਕੱਢਿਆ ਬਾਈ ਦੂਜੇ ਸੂਏ?
ਦੁੱਧ ਐਤਕੀ ਲਗਭਗ ਇਹਨੇ ਪੰਦਰਾਂ ਪਲੱਸ ਹੀ ਦਿੱਤਾ ਜੀ ਦੁੱਧ ਬਹੁਤ।
ਦੂਜੇ ਸੂਏ ਆ, ਤੀਜੇ ਸੂਏ ਸੂਗੀ ਹੁਣ, ਪੰਜਾਂ ਮਹੀਨਿਆਂ ਦੀ ਗੱਭਣ ਹੈ
ਹਾਂਜੀ ਦੂਜੇ ਸੂਏ ਪੰਜ ਛੇ ਮਹੀਨੇ ਦੀ, ਪੰਜ ਛੇਵਾਂ ਮਹੀਨਾ ਚੱਲ ਰਿਹਾ ਇਹਨੂੰ।
ਆ, ਛੇਵੇਂ ਮਹੀਨੇ ਦੀ ਗੱਭਣਾ ਤੇ ਵੀ ਪਿਓਰ ਨੀਲੀ ਚ ਆ ਗਈ।
ਹਾਂ
ਤੇ ਹੁਣ ਤਰਸ ਆ ਮੈਂ ਤੇ ਮਾਰਦੇ ਉਧਰਲੇ ਬੰਨੇ ਹੋ ਕੇ ਕੈਮਰਾ।
ਹਾਂਜੀ।
ਇਹਦੀ ਕੀ ਡਿਟੇਲ ਆ ਬਾਈ?
ਇਹ ਮੱਝ ਬਈ ਪਿਛਲੇ ਸੂਏ ਮੈਂ ਲਈ ਸੀ ਆਪਣੇ ਇੱਥੇ ਸੋਨੂ ਹੈ ਮੁੰਡਾ, ਸੋਨੂ ਘੁੰਮਣ ਕਰਕੇ ਫੇਸਬੁੱਕ ਤੇ ਆਈਡੀ ਮੈਂ ਉਹਦੇ ਕੋਲ ਲਈ, ਇਹਨੇ ਤੋਂ ਦਿੱਤਾ ਅਠਾਰਾਂ ਲੀਟਰ।
ਠੀਕ ਹੈ ਜੀ। ਅਠਾਰਾਂ ਕਿਲੋ।
ਹਾਂਜੀ ਅਠਾਰਾਂ ਕਿਲੋ।
ਇਹਦਾ ਸੂਆ ਕਿਹੜਾ ਹੋਊਗਾ ਬਾਈ?
ਇਹਦਾ ਸੂਆ ਐਤਕੀ ਤੀਸਰਾ, ਇਹ ਦੂਜੇ ਸੂਏ ਸੂਈ ਸੀ, ਐਤਕੀ ਤੀਸਰੇ ਅੱਗੇ ਸੂਊਗੀ ਹੁਣ।
ਤੀਜਾ। ਠੀਕ ਹੈ ਗੱਲ ਆ।
ਹਾਂਜੀ ਹਾਂ।
ਉਹ ਨੀਲੀ ਦਾ ਸਿੰਗ ਥੋੜਾ ਜਿਹਾ ਆ ਜਾਂਦਾ ਖੁੱਲਾ ਹਨਾ।
ਇਹ ਤੈਮੂਰ ਤੋਂ ਗੱਭਣ ਤੇ।
ਅੱਛਾ, ਇਹ ਆਪਣੇ ਝੋਟੇ ਤੋਂ ਗੱਭਣ ਹੈ।
ਹਾਂਜੀ। ਸਿੰਘ ਤਾਂ ਜਦੋਂ ਮਤਲਬ ਤਿਆਰ ਹੁੰਦੀ ਹੈ ਨਾ ਜਾਂ ਪਸ਼ੂ ਦੁੱਧ ਦਿੰਦਾ, ਸਿੰਗ ਸੁੰਗ ਤਾਂ ਸਭ ਲੁੱਕ ਜਾਂਦੇ ਨੇ।
ਉਹਨਾਂ ਦੇ ਬੱਚੇ। ਹਾਂਜੀ, ਨੀਲੀ ਦਾ ਹੁਣ ਜ਼ਿਆਦਾਤਰ ਜਿਹੜੇ ਆਪਾਂ ਗੱਲ ਕਰ ਲਈਏ, ਪੁਰਾਣੀਆਂ ਨੀਲੀਆਂ ਦੇ ਸਿੰਗ ਖੁੱਲੇ ਹੁੰਦੇ ਨੇ ਬਾਈ ਹਨਾ।
ਹਾਂ ਦੁੱਧ ਨਾਲ ਹੀ। ਹਾਂ ਨਹੀਂ, ਨੀਲੀ ਦਾ ਸਿੰਗ ਖੁੱਲ੍ਹਾ ਤਾਂ ਨਹੀਂ, ਨੀਲੀ ਦਾ ਸਿੰਗ ਆਮ ਤੌਰ 'ਤੇ ਹੁੰਦਾ ਕੁੰਡਾ ਹੀ ਹੈ।
ਠੀਕ ਹੈ ਜੀ,
ਪਰ ਇਹ ਆ ਵੀ ਜਿਵੇਂ ਜਿਵੇਂ ਪਿੱਛੋਂ ਬਰੀਡ ਚੱਲੀ ਆਉਂਦੀ ਰਹੀ ਹੈ, ਜਿਵੇਂ ਮਤਲਬ ਰਵਾ ਤੁਰਿਆ ਹੁੰਦਾ ਰਵੇ ਦੇ ਸਿੰਗ ਕਿਸੇ ਦੇ, ਜਿਵੇਂ ਐਮ ਇਕਵੰਜਾ ਦਾ ਹੋਣਾ, ਐਮ ਇਕਵੰਜਾ ਦੀਆਂ ਜ਼ਿਆਦਾਤਰ ਝੋਟੀਆਂ ਦੇ ਸਿੰਗ ਖੁੱਲ੍ਹੇ ਹੀ ਨੇ।
ਠੀਕ ਹੈ ਜੀ ਗੱਲ। ਉਹ ਪਰਲੇ ਬੰਨੇ ਕਿਹੜੀਆਂ ਰਹਿ ਗਈਆਂ ਨੀਲੀ ਦੀਆਂ?
ਹੂੰ ਪਰਲੇ ਬਿੱਲੇ ਪਿਛਲੇ ਇੱਧਰ
ਆ ਜਾ ਤਰਸੇ, ਇਧਰਲੇ ਬੰਨੇ ਵੀ ਲਿਆ। ਆ ਜਾ ਆ ਜਾ, ਲੈ ਆ ਲੈ ਆ, ਇਧਰੋਂ ਦਿਖਾ ਦੇ ਇੱਕ ਵਾਰੀ ਇਹਨਾਂ ਦੀ ਕੁਆਲਿਟੀ। ਇਹ ਫਾਰਮ ਬਾਈ ਨੇ ਦੱਸਤਾ, ਪਿੰਡ ਮਿਆਲ ਕਲਾਂ, ਇੱਕ ਵਾਰੀ ਫੇਰ ਦੱਸ ਦੇਣਾ, ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲੇ ਦੇ ਵਿੱਚ ਹੈ। ਜਿਹੜੇ ਇਸ ਏਰੀਆ ਦੇ ਸੱਜਣ ਨੇ ਆ ਕੇ ਦੇਖ ਵੀ ਸਕਦੇ ਨੇ ਬਾਈ ਕੋਲੇ। ਆਹ ਕੱਟੀ ਦੀ ਕੀ ਗੱਲਬਾਤ ਹੈ, ਕਿਹੜੇ ਸੀਮਨ ਦੀ?
ਇਹ ਕੱਟੀ ਮੀਣੀ ਮੱਝ ਦੀ ਹੈ ਜੀ, ਉਹ ਜਿਹੜੀ ਗੁਰਮੀਤ ਤੂਰ ਬਾਈ ਕੋਲੋਂ ਲਿਆਂਦੀ ਸੀ ਉਹਦੀ ਕੱਟੀ ਆ ਇਹ ਤਾਂ।
ਠੀਕ ਹੈ ਜੀ।
ਇਹ ਲਗਭਗ ਇਹ ਬਾਈ ਮੈਨੂੰ ਸੀਮਨ ਦਾ ਨਹੀਂ ਪਤਾ, ਕਿਉਂਕਿ ਉਹਨਾਂ ਦੇ ਕੋਲ ਪਤਾ ਨਹੀਂ ਉਹਨਾਂ ਨੇ ਵੀ ਅੱਗੋਂ ਪਰਚੇਜ ਕੀਤੀ ਸੀ।
ਆਪ ਕਿਹੜੇ ਦੀ ਆ ਬਾਈ ਇਹ? ਠੀਕ ਹੈ ਜੀ, ਠੀਕ ਹੈ ਜੀ। ਆਹਾ,
ਤੇ ਇਹ ਝੋਟੀ ਮੈਂ ਫਿਰੋਜ਼ਪੁਰੋਂ ਲਿਆਂਦੀ ਸੀ, ਜੇ ਦੂਜੇ ਸੂਏ ਹੁਣ ਗੱਭਣ ਹੈ। ਤੇ ਇਹਨੇ ਇਹਦਾ ਸੂਆ ਦੂਸਰੇ ਸੂਏ ਵਾਸਤੇ ਗੱਭਣ ਹੈ, ਪਹਿਲਾ ਸੂਆ ਸੂਈ।
ਇਹ ਇਹਦਾ ਹੁਣ ਸੂਆ ਕਿਹੜਾ ਬਾਈ? ਪਹਿਲਾਂ ਨੇ ਇਹਨੇ ਕਿੰਨਾ ਕੁ ਕੱਢਿਆ ਦੀ ਆਪਣੇ ਕੋਲ?
ਹਾਂਜੀ ਪਹਿਲਾਂ ਇਹਨੇ ਸਤਾਰਾਂ ਲੀਟਰ ਦੁੱਧ ਦਿੱਤਾ।
ਸਤਾਰਾਂ ਕਿਲੋ।
ਹਾਂਜੀ ਹਾਂ ਬਹੁਤ ਬਹੁਤ ਚੰਗੀ ਮੱਝ, ਬਹੁਤ ਜ਼ਿਆਦਾ ਚੰਗੀ ਝੋਟੀ ਹੈ।
ਆ ਦੁੱਧ ਬਹੁਤ ਕੱਢਤਾ ਬਾਈ ਹਨਾ ਨੀਲੀ ਦੇ ਵਿੱਚ। ਹਾਂ, ਦੇਖਣ ਨੂੰ ਉਹ ਲੱਗਦੀ ਆ, ਮਾਰਕਿੰਗ ਜੀ ਘੱਟ ਲੱਗਦੀ ਆ ਨਾ।
ਤੇ ਹਾਂਜੀ ਹਾਂਜੀ ਡਿਜ਼ਾਈਨ ਬਹੁਤ ਸੋਹਣੀ, ਬਹੁਤ ਦੁੱਧ ਨੂੰ ਚਵਾਈ ਨੂੰ ਇੰਨੀ।
ਹੁਣ ਡਿਜ਼ਾਈਨ ਸਿੰਗ ਦਾ ਇੱਕੋ ਜਿਹਾ ਦੋਨਾਂ, ਜਿਵੇਂ ਮੋਹਰਾ ਦਾ ਹੁੰਦਾ। ਹੁਣ ਕਿੰਨਾ ਕੁ ਟਾਈਮ ਰਹਿੰਦਾ ਦਾ ਬਾਈ?
ਹੁਣ ਬਾਈ ਇਹਦੇ ਰਹਿ ਗਏ ਅਜੇ ਹੈਗੇ ਚਾਰ ਕੁ ਮਹੀਨੇ ਸੂਣ।
ਚਾਰ ਮਹੀਨੇ।
ਹਾਂਜੀ
ਨੀਲੀ ਦੇ ਆਪਾਂ ਇੱਕ ਦੋ ਫਿਰ ਜਿਵੇਂ ਤੁਸੀਂ ਕਹਿੰਦੇ ਹੋ ਵੱਡੇ ਦੁੱਧ ਵਾਲੇ, ਇੱਕ ਤਾਂ ਇੱਕ ਨੰਬਰ ਵਾਲੀ ਝੋਟੀ ਆ ਗਈ, ਜਿਵੇਂ ਇੱਕ ਇਹ ਆ ਗਈ।
ਹਾਂਜੀ ਇਹ ਬਹੁਤ ਚੰਗੀ ਦੁੱਧ ਨੂੰ, ਇੱਕ ਉਹ ਇੱਕ ਨੰਬਰ ਤੇ, ਤੇ ਇੱਕ ਮੱਝ।
ਹਾਂ, ਮੈਂ ਆਖੂੰਗਾ ਵੀ ਜਿਵੇਂ ਆਪਾਂ ਲਾ ਲਈਏ ਦੋ ਤਿੰਨ ਹਨਾ ਬਾਈ, ਆਪਾਂ ਲੈਬ ਵੀ ਚਵਾ ਲਈਏ ਕਦੇ ਇਹ।
ਹਾਂਜੀ ਇੱਕ ਮੱਝ ਅੰਦਰ ਹੈ ਜਿਹਦੇ ਉਹ ਥਣ ਖਰਾਬ ਹੋ ਗਏ ਨੇ, ਉਹਦੇ ਥੱਲੇ ਪਿਛਲੇ ਸੂਏ ਬਹੁਤ ਜ਼ਿਆਦਾ ਦੁੱਧ ਸੀ।
ਠੀਕ ਹੈ, ਠੀਕ ਹੈ ਜੀ। ਵੀ ਆਪਾਂ ਆਪਾਂ ਮੈਂ ਕਹਿੰਦਾ ਵੀ ਲੈਬ ਚਵਾ ਕੇ ਵੀ ਦਿਖਾ ਦਈਏ ਜੀ ਦੋ ਤਿੰਨੇ ਜਦੋਂ ਸੂਣਗੀਆਂ।
ਤੇ ਐਤਕੀ ਚਲੋ ਵਾਹਿਗੁਰੂ ਮਿਹਰ ਕਰੇ, ਟਾਈਮ ਦੇਵੇ ਤੇ ਕਿਤੇ ਸਬੱਬ ਬਣੇ ਲਾਈਵ ਚ ਆਉਣ ਨੂੰ ਵੀ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਹਾਂ, ਨੀਲੀ ਵਾਲਾ ਸਿਸਟਮ ਆ, ਪਤਾ ਲੱਗ ਜੂਗਾ।
ਹਾਂਜੀ ਤੇ ਲਾਈਵ ਵੀ ਵਾਹਿਗੁਰੂ ਮਿਹਰ ਕਰੇ, ਲਾਈਵ ਦੀ ਵੀ ਕੋਸ਼ਿਸ਼ ਰਹੇਗੀ ਅੱਗੋਂ ਵੀ ਲਾਈਵ ਚਲਾਈਆਂ ਜਾਣ।
ਹਾਂ, ਉਰੋਂ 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 ਦੀ ਲਿਆ ਤਰਸ, ਇੱਕ ਨੀਲੀ ਦੀ ਉਹ ਖੜੀ ਆ, ਜਗ੍ਹਾ ਘੱਟ ਦੀ ਬਾਰੇ, ਉਰੋਂ ਦੀ ਇਹ ਲਿਆ ਜਾ।
ਹੂੰ ਹੂੰ
ਇਧਰਲੇ ਬੰਨੇ ਉਹ ਤੇ ਮਾਰਦੇ ਕੈਮਰਾ, ਉਹ ਅੱਖ ਉੱਖ ਦਿਖਾ ਦੇ ਉਹਦੀ ਸਮਾਰ ਕੇ। ਉਹ ਕਿਹੜੇ ਸੀਮਨ ਦੀ ਆ ਗਈ ਬਾਈ?
ਬਾਈ ਸੀਮਣ ਦਾ ਨਹੀਂ, ਇਹ ਤਾਂ ਆਪਾਂ ਮੁੱਲ ਲਈਆਂ ਮੱਝਾਂ ਐਵੇਂ।
ਠੀਕ ਹੈ ਜੀ ਗੱਲ, ਨੀਲੀ ਦੀਆਂ।
ਹਾਂਜੀ, ਹੁਣ ਅੱਗੇ ਅੰਦਰ ਇਹ ਪਸ਼ੂ ਸੂਣ ਵਾਲੇ ਨੇ ਜ਼ਿਆਦਾ ਇਹਨਾਂ ਦੇ ਵਿੱਚ, ਇਹ ਜ਼ਿਆਦਾ ਡਰਾਈ ਕੀਤੀਆਂ ਨੇ।
ਠੀਕ ਹੈ ਜੀ, ਡਰਾਈ ਆ ਗਈ।
ਹਾਂਜੀ, ਬਸ
ਆ ਜਾ ਇਧਰਲੇ ਬੰਨੇ ਲਿਆ ਤਰਸ, ਇਧਰਲੇ ਬੰਨੇ ਤੇ ਆਪਾਂ ਦੂਜੀਆਂ ਮੱਝਾਂ ਵੀ ਦਿਖਾ ਦੇਣੇ ਬਾਈ ਦੀਆਂ, ਜਿਹੜੀਆਂ ਤਕਰੀਬਨ ਤਕਰੀਬਨ ਆਪਾਂ ਜੇ ਗੱਲਬਾਤ ਕਰ ਲਈ ਅੰਦਰ ਉਹ ਦੁੱਧ ਵਾਲਾ ਸੀਨ ਆ ਬਾਈ।
ਬੰਦ ਕਰ ਲਾ, ਕਰ ਦੇਣਾ ਸਟਾਰਟ ਮੈਂ ਹੁਣ, ਬੰਦ ਕਰ,
ਹਾਂ, ਉਹ ਦੁੱਧ ਵਾਲੀਆਂ ਮੱਝਾਂ ਆ ਗਈਆਂ ਜ਼ਿਆਦੇ ਅੰਦਰ।
ਮੈਂ ਕਰ ਦਿਆਂਗਾ ਆਪੇ।
ਇਹਨਾਂ ਤੋਂ ਆਪਾਂ ਜੇ ਗੱਲਬਾਤ ਕਰ ਲਈਏ ਬਾਈ, ਜ਼ਿਆਦਾਤਰ ਵੀ ਦੁੱਧ ਦੀ ਵਿਕਰੀ ਵਿਕਰੀ ਵਾਲਾ ਸਿਸਟਮ ਆ।
ਉੱਠ ਲਾ ਉਹ। ਹਾਂ,
ਆ ਇੱਧਰ ਲਿਆ ਤਰਸ ਓਏ, ਇੱਧਰ ਵੀ ਸਿਸਟਮ ਚੰਗਾ ਬਾਈ ਦਾ।
ਇਹ ਅੰਦਰ ਮੱਝਾਂ ਜਿੰਨੀਆਂ ਵੀ ਨੇ ਆਪਣੀਆਂ, ਇਹ ਝੋਟੀ ਨੀਲੀ ਰਾਵੀ ਚ ਇਹ ਲਾਹੌਰੀ ਦੀ ਹੈ।
ਹਾਂਜੀ, ਕਿਹੜੀ ਆਹ ਜੀ?
ਹਾਂਜੀ, ਇਹ ਐਤਕੀ ਪਹਿਲਾ ਸੂਆ ਮੇਰੇ ਕੋਲ ਘਰ ਦੀ ਪਾਲੀ ਹੈ ਤੇ ਇਹਦੀ, ਹਾਂ, ਤੇ ਬਹੁਤ ਸੋਹਣਾ ਦੁੱਧ ਕੱਢਿਆ ਇਹਨੇ ਝੋਟੀ ਨੇ, ਤੇਰਾਂ ਲੀਟਰ ਚੌਦਾਂ ਲੀਟਰ ਦੁੱਧ ਪਹਿਲਣ ਨੇ ਦਿੱਤਾ ਇਹਨੇ।
ਅੱਛਾ ਜੀ, ਇਹ ਆ ਗਈ ਲਾਹੌਰੀ ਦੀ ਪਹਿਲਣ ਨੇ। ਹਾਂ, ਆ ਜਾ ਆ ਜਾ, ਇੱਧਰਲੇ ਬੰਨੇ ਲਿਆ।
ਹਾਂ,
ਇੱਧਰ ਆਪਾਂ ਦੋ ਚਾਰ ਦਿਖਾਵਾਂਗੇ, ਜਿਵੇਂ ਆਹ ਨੀਲੀ ਚ ਆ ਗਈ ਚੰਗੀ, ਉਹ ਚ ਅੱਖ ਉੱਖ ਚੰਗੀ ਆ ਗਈ, ਜਿਵੇਂ ਇੱਧਰੋਂ ਕੱਟ ਆ ਗਿਆ ਟੇਢਾ।
ਹੂੰ ਹੂੰ
ਇਹ ਆ ਇਹ
ਗ੍ਰੇਡਡ ਨੇ, ਕੋਈ ਨੀਲੀ ਚ ਨੇ, ਕੋਈ ਪੰਜ ਕਲਿਆਣ ਚ ਵੀ ਨੇ, ਇਹ ਪਿਓਰ ਨੀਲੀ ਚ ਹੈ, ਨੀਲੀ ਰਾਵੀ ਦੇ ਹੈਂ।
ਇਹ ਇਹ ਕਿਹੜੇ ਦੀ ਆ ਬਾਈ? ਇਹ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ।
ਨਹੀਂ, ਸੀਮਨ ਦਾ ਨਹੀਂ, ਇਹ ਮੁੱਲ ਕੀ ਖਰੀਦੀਆਂ ਨੇ, ਜਿਹੜੀਆਂ ਸੀਮਨ ਦੀਆਂ ਸੀ ਮੈਂ ਤੁਹਾਨੂੰ ਦੱਸੀਆਂ ਨੇ ਉਹਨਾਂ ਬਾਰੇ।
ਠੀਕ ਆ, ਅੱਖ ਜਿਵੇਂ ਇਹਦੀ ਅੱਖ ਚੰਗੀ ਆ ਗਈ, ਬੱਚੇ ਵੀ ਚੰਗੇ ਪਾ ਸਕਦੇ ਹੋ ਗ੍ਰੇਡਡ ਚ ਮੰਨ ਲਓ ਹਨਾ।
ਇਹ ਵੀ ਹਾਂ, ਬੱਚੇ ਬਹੁਤ ਸੋਹਣੇ ਦੇ ਰਹੀਆਂ ਨੇ ਅੱਗੋਂ। ਇਹ ਸਤਾਈ ਨੰਬਰ ਤੋਂ ਗੱਭਣ ਹੈ, ਪੀਟੀ ਬੁੱਲ ਹੈ ਜਿਹੜਾ।
ਠੀਕ ਹੈ ਜੀ। ਤੇ ਹੁਣ ਲਿਆ ਦਰ ਸਾਹਿਬ ਮੀਣੀ ਤੇ ਮਾਰ ਦਿਓ, ਇਹਦੀ ਕੀ ਗੱਲਬਾਤ ਆ ਬਾਈ?
ਹਾਂਜੀ, ਇਹ ਨਾਭੇ ਫਾਰਮ ਦੀ ਹੈ, ਤਰੇਹਠ ਨੰਬਰ ਮੈਂ ਨਾਭੇ ਤੋਂ ਬੋਲੀ ਤੋਂ ਲਈ ਸੀ ਮੱਝ।
ਅੱਛਾ ਜੀ,
ਇਹ ਆਪ ਤਰੇਹਠ ਨੰਬਰ ਦੀ ਹੈ ਤੇ ਇਹ ਗੱਭਣ ਤੈਮੂਰ ਤੋਂ ਹੈ ਹੁਣ।
ਠੀਕ ਹੈ, ਠੀਕ ਹੈ ਜੀ,
ਪਿਛਲੇ ਸੂਏ ਨੇ ਸਤਾਈ ਨੰਬਰ ਦੀ ਕੱਟੀ ਦਿੱਤੀ।
ਠੀਕ ਹੈ ਜੀ। ਵੀ ਚੀਜ਼ਾਂ ਚੰਗੀਆਂ ਰੱਖਣ ਦੇ ਸ਼ੌਕੀਨ ਆ, ਕਹਿਣ ਦਾ ਭਾਵ।
ਹਾਂਜੀ,
ਆ ਆ ਝੋਟੀ ਦਾ ਕੀ ਗੱਲਬਾਤ ਹੈ?
ਇਹ ਝੋਟੀ ਪੰਜ ਸੌ ਸੱਤ ਨੰਬਰ ਬੁੱਲ ਦੀ ਹੈ ਨਾਭੇ ਵਾਲੇ ਦੀ।
ਨਾਭੇ ਵਾਲੇ ਦੀ।
ਇਹ ਮਤਲਬ ਆਪਣੇ ਹੱਥੀਂ ਸੀਮਨ ਲੱਗਿਆ, ਇਹ ਹੁਣ ਅੱਗੇ ਗੱਭਣ ਹੋ ਜਾਏਗੀ।
ਠੀਕ ਹੈ ਜੀ। ਆਹ ਖੜੀ ਆ ਜਿਹੜੀ ਇੱਧਰਲੇ ਪਾਸੇ ਆਹ।
ਇਹ ਮੱਝਾਂ ਵੀ ਅੱਗੇ ਖਰੀਦੀਆਂ ਨੇ।
ਠੀਕ ਹੈ ਜੀ। ਵੀ ਜਿਵੇਂ ਹੁਣ ਜਿਹੜਾ ਆਪਾਂ ਗੱਲ ਕਰ ਲਈਏ, ਜੇ ਹੁਣ ਅੱਗੇ ਜਿਹੜਾ ਆਪਣਾ ਸੀਨ ਆ ਵੀ ਪੰਦਰਾਂ ਵੀਹ, ਜਿਵੇਂ ਤੁਸੀਂ ਦੱਸਦੇ ਸੀ ਵੀ ਕੱਲੀਆਂ ਨੀਲੀ ਦੀਆਂ ਰੱਖਣ ਦੇ ਆ ਉਹ।
ਇਹ ਹੂੰ ਨੀਲੀ ਵਾ ਪੰਦਰਾਂ ਮੱਝਾਂ ਨੀਲੀ ਰਾਵੀ ਦੇ, ਪੰਜ ਚਾਰ ਮੁਰਾ ਦੀਆਂ ਚੰਗੀਆਂ ਮੱਝਾਂ ਰੱਖਾਂਗੇ।
ਠੀਕ ਹੈ ਜੀ, ਵੀ ਸ਼ੌਂਕ ਨੂੰ ਰੱਖਾਂਗੇ।
ਤੇ ਸ਼ੌਂਕ ਰੱਖਿਓ। ਹੁਣ ਅੱਗੇ ਲੇਬਰ ਦਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ, ਲੇਬਰ ਟਿਕਦੀ ਨਹੀਂ ਕੰਮ ਕਰਕੇ।
ਠੀਕ ਹੈ ਜੀ ਗੱਲ।
ਆਪਣੇ ਇੰਡੀਆ 'ਚ ਇੱਕ ਕਹਾਵਤ ਹੈ ਵੀ ਬੇਰੁਜ਼ਗਾਰੀ ਬਹੁਤ ਜ਼ਿਆਦੀ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦੀ ਹੈ, ਕੰਮ ਕਰਕੇ ਕੋਈ ਰਾਜੀ ਨਹੀਂ ਹੈ।
ਹਾਂਜੀ, ਠੀਕ ਹੈ ਜੀ ਗੱਲ।
ਤੇ ਪਸ਼ੂਆਂ ਵਾਲੇ ਪਾਸੇ ਪਤਾ ਨਹੀਂ ਲੋਕਾਂ ਨੂੰ ਕੀ ਹੋ ਗਿਆ, ਬਿਲਕੁਲ ਹੀ ਉਹ ਹੈ ਪਸ਼ੂਆਂ ਨੂੰ।
ਹਾਂਜੀ ਹਾਂਜੀ,
ਹੁਣ ਸਾਨੂੰ ਅਸੀਂ ਲੇਬਰ ਤੋਂ ਇੰਨੇ ਜ਼ਿਆਦਾ ਤੰਗ ਆ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਸ਼ੂ ਵੇਚਣੇ ਪੈਣ।
ਠੀਕ ਹੈ ਜੀ ਗੱਲ।
ਸ਼ੌਂਕ ਤਾਂ ਬਹੁਤ ਜ਼ਿਆਦਾ, ਪਰ ਬੰਦੇ ਦੀ ਕੋਈ ਉਮਰ
ਠੀਕ ਹੈ ਜੀ। ਸ਼ੌਂਕ ਕਿਤੇ ਕਿਤੇ ਆਣ ਕੇ ਮਜਬੂਰੀ ਵੀ ਬਣ ਜਾਂਦੀ ਹੈ ਕਿਤੇ।
ਮਜਬੂਰੀ ਬਣ ਜਾਂਦੀ ਹੈ ਕਿ ਉਮਰ ਹੁੰਦੀ ਹੈ ਬੰਦੇ ਦੀ ਹੁਣ ਕੰਮ ਕਰਨ ਦੀ, ਕਿ ਆਪਾਂ ਜਿੰਨਾ ਚਿਰ ਸਰੀਰ ਆਪਣਾ ਸਾਥ ਦੇਗਾ ਉਹਨਾਂ ਚਿਰ ਕੰਮ ਕਰਾਂਗੇ।
ਠੀਕ ਹੈ ਜੀ।
ਹੁਣ ਆਖਰ ਨੂੰ ਕਿਸੇ ਦਿਨ ਨਾ ਕਿਸੇ ਦਿਨ ਤਾਂ ਅੱਗੇ ਇਹੋ ਜਿਹਾ ਆਏਗਾ, ਸਰੀਰ ਜਵਾਬ ਦੇ ਜਾਏਗਾ
ਆ ਸਰੀਰ ਜਵਾਬ ਦੇ ਦੂਗਾ, ਉਹ ਜੀ ਫੇਰ ਵੀ ਨਹੀਂ ਕਰਨਾ ਵੀ ਇਹ ਜਿਹੜੇ ਹੀਰੇ ਉਦੋਂ ਨੂੰ ਤਿਆਰ ਕਰ ਲਵਾਂਗੇ ਵੀ ਵੇਚ ਦਈਏ ਇਹਨਾਂ ਨੂੰ।
ਜੀ। ਵੇਚ ਤਾਂ ਦਈਏ ਅੱਗੇ, ਹੁਣ ਜਦੋਂ ਬੱਚੇ ਬਾਹਰ ਚੱਲ ਕੇ ਜਾ ਕੇ ਸੈਟਲ ਹੋ ਗਏ, ਫਿਰ ਇਹ ਮਜਬੂਰੀ ਹੋ ਜਾਣੀ ਇੱਕ ਦਿਨ।
ਹਾਂਜੀ, ਠੀਕ ਹੈ ਜੀ। ਆ ਉਹ ਵੀ ਹੈ ਵੀ ਇੱਕ ਦਿਨ ਮਜਬੂਰੀ ਬਣ, ਉਹ ਜੀ ਤਾਂ ਨਹੀਂ ਕਰਦਾ ਬਾਈ।
ਹੂੰ ਜੀ ਤਾਂ ਬਾਈ ਕਿੱਥੇ ਕਰਦਾ ਜੀ ਤਾਂ।
ਇੱਧਰ ਲਿਆ ਤਰਸ, ਅੱਜ ਬੱਕਰੇ ਬੱਕਰਿਆਂ ਵਾਲਾ ਪੋਰਸ਼ਨ ਵੀ ਦਿਖਾਉਣਾ ਤੁਹਾਨੂੰ ਮੈਂ।
ਹੂੰ
ਆਇਆ ਇੱਧਰਲੇ ਬੰਨੇ ਲਿਆ, ਲੱਗ ਰਹੇ ਲੇਟਣਾ।
ਹੂੰ
ਇਹਨਾਂ ਦਾ ਸ਼ੌਂਕ ਕਿਵੇਂ ਬਣਿਆ ਬਾਈ?
ਇਹ ਸ਼ੌਂਕ ਇਹ ਜਦੋਂ ਮੱਝਾਂ ਨੀਲੀ ਰਾਵੀ ਦੇ ਵਿੱਚ ਇਹਦੇ 'ਚ ਕੰਮ ਕਰਨ ਲੱਗਿਆ ਜੀ, ਇਹ ਮੇਰੇ ਕੋਲ ਨਾ ਬੱਕਰੀਆਂ ਸੀ, ਦੇਸੀ ਬੱਕਰੀਆਂ ਸੀ ਪਹਿਲਾਂ ਨਾਰਮਲ ਜੀਆਂ।
ਹਾਂਜੀ, ਜਿਵੇਂ ਆ ਆ ਗਿਆ, ਆਹ ਸਾਈਡ ਤੋਂ ਦਿਖਾ ਦਰ, ਬੱਕਰੀਆਂ ਵਾਲਿਆਂ ਸਾਈਡ ਤੋਂ ਦਿਖਾਉਂਦੇ ਹੁੰਦੇ ਨੇ ਆਹ ਨੱਕ ਨੁੱਕ ਇਹਦਾ।
ਹੂੰ ਤੇ ਨਾਰਮਲ ਜੀ ਦੇਸੀ ਜੀਆਂ ਬੱਕਰੀਆਂ ਸੀ, ਉਹ ਬੱਕਰੀਆਂ ਨਾ ਕਣਕ ਖਾ ਕੇ ਮਰ ਗਈਆਂ।
ਅੱਛਾ ਜੀ,
ਉਹ ਬੱਚਿਆਂ ਦਾ ਪਿਆਰ ਬਹੁਤ ਸੀ, ਮੈਨੂੰ ਕਹਿੰਦੇ ਵੀ ਬੱਕਰੀਆਂ ਲਿਆ ਕੇ ਦਿਓ ਡੈਡੀ। ਫਿਰ ਮੈਂ ਇੱਥੋਂ ਨਾ ਇੱਕ ਬਨੇਰੇ ਤੋਂ, ਸਾਡੇ ਨਾਲ ਇੱਥੇ ਨਾਭੇ ਦੇ ਪਿੰਡ ਆ ਬਨੇਰਾ, ਉੱਥੋਂ ਫਿਰ ਮੈਂ ਬੱਕਰੀਆਂ ਲਿਆਂਦੀਆਂ ਸੀ ਦੋ ਬੀਟਲ ਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਦੋ ਬੱਕਰੀਆਂ ਲਿਆਂਦੀਆਂ, ਬਸ ਦੋ ਤੋਂ ਅੱਗੋਂ ਬਣਦਿਆਂ ਬਣਦਿਆਂ ਵੇਚੀਆਂ ਕਦੀ ਜੇ ਕੋਈ ਬੱਚੇ ਅੱਗੇ ਵੇਚ ਦਈਦੇ ਆ ਜਾਂ ਬੱਕਰੇ ਵੇਚ ਦਈਦੇ ਆ।
ਇਧਰਲੇ ਬੰਨੇ ਦਿਖਾ ਦੇ ਫਿਰ ਇਧਰੋਂ ਸਾਫ਼ ਆਊ। ਹਾਂਜੀ, ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਬਾਈ ਅਜੇ ਹੈਗੀ ਇੱਕ ਇੱਕ ਸਾਲ ਗਿਆਰਾਂ ਮਹੀਨੇ।
ਕਿੰਨੇ ਦੰਦ ਆ ਇਹ?
ਇਹ ਹੁਣ ਚਾਰ ਦੰਦ ਨੇ ਬੱਚੇ ਦੋਏ ਕੁੱਲ।
ਕੁੱਲ ਵੱਡਾ ਬਹੁਤ ਆ ਉਸਤਾਦ ਯਾਰ।
ਹਾਂ, ਇਹ ਇਹਨਾਂ ਦੀ ਹਾਈਟ ਹੁਣ ਲਗਭਗ ਬਿਆਲੀ ਬਿਆਲੀ ਤਰਤਾਲੀ ਤਰਤਾਲੀ ਇੰਚ ਹੈ।
ਅੱਛਾ ਬਾਈ ਯਾਰ,
ਹਾਂ, ਇਹ ਦੋਏ ਬੱਕਰੇ ਵੇਚਣੇ ਆ ਹੁਣ।
ਇਹ ਦੋਨੇ ਫੋਰ ਸੇਲ ਨੇ।
ਹਾਂਜੀ, ਫੋਰ ਸੇਲ ਨੇ।
ਉਹ ਪਰਲਾ
ਪਰਲਾ ਵੀ ਇਹ ਦੋਏ, ਇਹ ਦੋਏ ਵੇਚਣੇ।
ਉਹਦਾ ਕਲਰ ਕਿਹੜਾ ਆ ਗਿਆ ਬਾਈ?
ਇਹ ਲੋਹਾ ਕਲਰ ਕਹਿੰਦੇ ਇਹਨੂੰ, ਲਾਲ ਲੋਹਾ। ਹਾਂ, ਇਹ ਜੈਡ ਬਲੈਕ ਆ ਗਿਆ।
ਲੋਹਾ ਆ ਆ ਗਿਆ, ਜੈਡ ਬਲੈਕ ਹੈ ਨਾ, ਆ ਆ ਗਿਆ ਲੋਹੇ ਕਲਰ ਚ। ਕੱਦ ਵਿੱਡ
ਹੂੰ ਅਸੀਂ ਬੰਨੇ ਨਹੀਂ ਕਦੀ ਹੈਗੇ, ਸਾਰਾ ਦਿਨ ਇਸ ਤਰ੍ਹਾਂ ਖੁੱਲੇ ਹੀ ਰਹਿੰਦੇ ਆ ਪਸ਼ੂ।
ਆ, ਕੱਦ ਵਿੱਡ ਤਕਰੀਬਨ ਲੰਬੇ ਲੰਬੇ ਬਹੁਤ ਨੇ ਬਾਈ ਹਨਾ।
ਹੂੰ ਬਹੁਤ ਚਾਰ ਸਾਰਾ ਦਿਨ ਅਚਾਰ ਖਾਈ ਜਾਂਦੇ ਆ, ਸਾਰਾ ਦਿਨ ਇੱਥੇ ਮਤਲਬ ਪਸ਼ੂਆਂ ਦੇ ਵਿੱਚ ਫਿਰੀ ਜਾਂਦੇ ਆ।
ਆ ਜਿਵੇਂ ਇੱਧਰ ਹੋਰ ਵੀ ਫਿਰਦੇ ਨੇ, ਮੈਂ ਦੇਖਿਆ ਵੀ ਅੰਦਰ ਜਦੋਂ ਆਪਾਂ ਬੈਠੇ ਤੇ ਅੰਦਰ ਕੋਠੀ 'ਚ ਵੀ ਆ ਗਏ ਮਗਰ ਨਾ।
ਹੂੰ ਬੱਚੇ ਇਹ ਇਹ ਇੱਕ ਨਸਲ ਇਹੋ ਜਿਹੀ ਹੈ, ਤੁਹਾਨੂੰ ਮੈਸ ਗਾਂ ਹਰ ਚੀਜ਼ ਘਾਟਾ ਦੇ ਜਾਏਗੀ, ਬੱਕਰੀ ਤੁਹਾਨੂੰ ਕਦੇ ਘਾਟਾ ਦੇਣ ਦੀ ਵਾਲੀ ਨਸਲ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ ਗੱਲ।
ਬੱਕਰੀ ਤੁਹਾਨੂੰ ਕਦੇ ਘਾਟਾ ਨਹੀਂ ਦੇਗੀ।
ਆ ਕੁਆਲਿਟੀ ਵਾਲੀ ਚੰਗੀ ਆ ਨਾ, ਭਿੱਟਦੇ ਭਿੱਟਦੇ ਨਹੀਂ ਬੱਚੇ ਖੜੇ ਨੇ।
ਇਸ ਹਿਸਾਬ ਲਾ ਲਓ ਵੀ ਦੋ ਪਸ਼ੂਆਂ ਤੋਂ ਮੈਂ ਸ਼ੁਰੂ ਕਰਕੇ ਇਹਨਾਂ ਦਾ ਕੋਈ ਇਹਨਾਂ ਨੂੰ ਕਦੀ ਆਪਣੇ ਹੱਥਾਂ ਨਾਲ ਅਸੀਂ ਕੋਈ ਚੀਜ਼ ਨਹੀਂ ਪਾਈ, ਇਸ ਤਰ੍ਹਾਂ ਹੀ ਤੁਰਦੇ ਫਿਰਦੇ ਖਾਈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਮੇਰੇ ਕੋਲ ਮੇਰੇ ਖਿਆਲ ਤੇਰਾਂ ਚੌਦਾਂ ਨਗ ਸੀ, ਪਿੱਛੇ ਮੈਂ ਡੇਢ ਲੱਖ ਦੇ ਵੇਚੇ ਸੀ ਜਦੋਂ।
ਨਹੀਂ ਜਿਵੇਂ ਆਪਾਂ ਮੱਝਾਂ ਤੋਂ ਕਹਿ ਲਈ ਵੀ ਦੋ ਕੁ ਮੱਝਾਂ ਤੋਂ ਸ਼ੁਰੂ ਕਰਿਆ ਸੀ, ਅੱਜ ਟੋਟਲ ਕਿੰਨੀਆਂ ਹੋਣਗੀਆਂ ਬਾਈ?
ਅੱਜ ਮੇਰੇ ਕੋਲ ਲਗਭਗ ਵੱਡੀਆਂ ਮੱਝਾਂ ਤੀਹ ਨੇ ਜੀ।
ਵੱਡੀਆਂ ਤੀਹ, ਵਿੱਚ ਹੀ ਨੀਲੀ ਦੀਆਂ, ਵਿੱਚ ਹੀ ਅੰਦਰ ਆ।
ਹਾਂ, ਵਿੱਚ ਅੰਦਰ ਨੇ ਤੀਹ ਪਸ਼ੂ ਵੱਡੀਆਂ ਮੱਝਾਂ ਨੇ ਤੇ ਲਗਭਗ ਪੰਦਰਾਂ ਸੋਲਾਂ ਕੱਟੀਆਂ ਝੋਟੀਆਂ ਨੇ।
ਹਾਂਜੀ, ਪੰਦਰਾਂ ਸੋਲਾਂ ਕੱਟੀਆਂ ਝੋਟੀਆਂ, ਚਾਲੀ ਪੰਤਾਲੀ ਨਗਾਂ ਨੂੰ ਹੁਣ ਜੇ ਗੱਲ ਕਰ ਲਈਏ, ਫੌਜੀ ਸਾਹਿਬ ਕੱਲੇ ਸਾਂਭਦੇ ਨੇ।
ਹਾਂਜੀ ਹਾਂਜੀ ਹੂੰ ਤੇ
ਆ ਫੌਜੀ ਸਾਹਿਬ ਚਾਲੀ ਪੰਤਾਲੀ ਨਗਾਂ ਨੂੰ ਸੱਜਣੋ ਕੱਲੇ ਸਾਂਭਦੇ ਨੇ।
ਅਜੇ ਪਿੱਛੇ ਮੈਂ ਚਾਰ ਪਸ਼ੂ ਵੇਚ ਦਿੱਤੇ ਨੇ ਤੇ ਅੱਗੇ ਹੁਣ ਹੋਰ ਤਿੰਨ ਚਾਰ ਪਸ਼ੂ ਵੇਚਣੇ ਨੇ।
ਹਾਂਜੀ ਹਾਂਜੀ ਹਾਂਜੀ, ਉਹੀ ਕਹਿੰਦੇ ਹੁੰਦੇ ਨੇ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਸ਼ੌਂਕ ਆ ਜਿਹੜਾ, ਆਹ ਸ਼ੌਂਕ ਦਾ ਕੋਈ ਮੁੱਲ ਨਹੀਂ ਆ।
ਹੂੰ
ਕੱਟੇ ਤੇ ਕੇਰਾਂ ਹੋਰ ਮਾਰਦੇ ਤਰਸ ਹੋਏ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹੂੰ
ਜਿਵੇਂ ਆਪਾਂ ਕਹਿ ਦਈਏ, ਜਿਵੇਂ ਇੱਕ ਤਾਂ ਉਸਤਾਦ ਵੀ ਕਹਿੰਦਾ ਹੁੰਦਾ ਲੋਪੋ ਵਾਲਾ, ਕਹਿੰਦਾ ਇੱਕ ਸ਼ੌਕੀਨ ਹੁੰਦਾ, ਇੱਕ ਫੁਕਰੇ ਤੇ ਸ਼ੌਕੀਨ 'ਚ ਬਹੁਤ ਫਰਕ ਹੁੰਦਾ। ਕਹਿੰਦਾ ਫੁਕਰਾ ਹਾਂ ਹਾਂ ਹਾਂ, ਜਿਵੇਂ ਨਾ ਕਹਿੰਦੇ ਬਾਈ ਉਹ ਤਾਂ ਕਹਿੰਦੇ ਰੁਪਈਏ ਲਾ ਕੇ ਚੀਜ਼ ਖਰੀਦ ਲੂਗਾ, ਚਲੋ ਲਿਆਊਗਾ ਵੀ ਹਨਾ, ਪਰ ਉਹ ਉਨੀ ਸ਼ਿੱਦਤ ਨਾਲ ਸੰਭਾਲ ਨਹੀਂ ਕਰਦਾ।
ਫੁਕਰਪੁਣੇ ਵਾਲੀ ਤਾਂ ਆਪਣੇ 'ਚ ਕਦੇ ਕੋਈ ਗੱਲ ਹੀ ਨਹੀਂ। ਅੱਜ ਮੇਰੇ ਖਿਆਲ ਆ ਹੂੰ
ਜਿਹੜਾ ਸ਼ੌਂਕ ਆ, ਸ਼ੌਂਕੀਆ ਬੰਦਾ ਆਪ ਇਹਨਾਂ ਦੇ ਬਾਈ ਵਿੱਚ ਵੜੂਗਾ ਆ ਕੇ।
ਇਹ ਬਾਈ ਤੋਂ ਹੀ ਇੱਕ ਸ਼ੌਂਕ ਦੀ ਮੈਂ ਤੁਹਾਨੂੰ ਗੱਲ ਦੱਸਣਾ ਵੀ, ਹਾਂ, ਜਦੋਂ ਇਹਦੀ ਮਾਂ ਦੋ ਮਹੀਨੇ ਦੋ ਦਿਨ ਦਾ ਸੀ, ਜਿਵੇਂ ਇਹਦੀ ਮਾਂ ਮਰ ਗਈ ਸੀ, ਤੇ ਇਹ ਸ਼ੌਂਕ ਹੀ ਹੈ।
ਇਹ ਮੈਂ ਛੋਟਾ ਜਿਹਾ ਦੇਖਿਆ ਸੀ, ਮੈਂ ਪਿੱਛੇ ਆਇਆ ਸੀ ਤੁਹਾਡੇ ਫਾਰਮ ਤੇ। ਹਾਂਜੀ, ਇਹ ਸ਼ੌਂਕ ਆ ਵੀ ਜਿਵੇਂ ਐਡਾ ਵੱਡਾ ਵਿਸ਼ਾਲ ਜਾਨਵਰ ਆਪਣੇ ਕੋਲੇ ਖੜਾ ਨਹੀਂ, ਬੱਚਾ ਪਾਵੀਂ।
ਹਾਂ ਵੀ ਵੀ ਮਤਲਬ ਵੀ ਅੱਜ ਮੈਂ ਢਾਈ ਸਾਲ ਦੇ ਵਿੱਚ ਇਹਨੇ ਵਾਹਿਗੁਰੂ ਨੇ ਮਿਹਰ ਕੀਤੀ ਹੈ ਤੇ ਆਪਣੇ ਕੋਲ ਝੋਟਾ ਬਣ ਕੇ ਤਿਆਰ ਹੈ। ਔਰ ਛੇ ਛੇ ਮਹੀਨੇ ਦੀਆਂ ਮੱਝਾਂ ਗੱਭਣਾਂ ਨੇ ਢਾਈ ਸਾਲ ਦੇ ਤੋਂ, ਛੇ ਛੇ ਮਹੀਨੇ ਦੀਆਂ ਮੱਝਾਂ ਆਪਣੇ ਕੋਲ ਗੱਭਣਾਂ ਨੇ ਇਹਦੀਆਂ।
ਹਾਂਜੀ, ਠੀਕ ਆ ਗੱਲ, ਠੀਕ ਹੈ ਜੀ। ਹਾਂ ਬਾਈ, ਇਸ ਏਰੀਏ ਚ ਲਾ ਲਓ, ਦੂਰੋਂ ਲਾ ਲਓ, ਕਿਸੇ ਸੱਜਣ ਨੂੰ ਯਾਰ ਕ੍ਰੋਸਿੰਗ ਵੀ ਕਰਾ ਦੂਗਾ। ਪਰ ਇੱਕ ਬੇਨਤੀ ਆ ਵੀ ਯਾਰ ਕਈ ਵਾਰੀ ਕਿਸੇ ਪਸ਼ੂ ਨੂੰ ਬੱਚਾ ਡੇਗਣ ਦੀ ਜਾਂ ਸੌ ਪ੍ਰੋਬਲਮ ਹੁੰਦੀ ਆ ਬਾਈ ਹਨਾ, ਵੀ ਉਹ ਪ੍ਰੋਬਲਮ ਕਰਕੇ ਯਾਰ ਡਰ ਲੱਗਦਾ, ਕਿਉਂਕਿ ਉਹ ਬਿਮਾਰੀ ਇੰਨੀ ਭਿਆਨਕ ਆ ਵੀ ਯਾਰ ਮੁੜ ਕੇ ਪਸ਼ੂ ਠੀਕ ਨਹੀਂ ਹੁੰਦਾ ਬਾਈ ਉਹਦੇ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ
ਆ ਬਾਕੀ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਮੇਰਾ ਜੀ ਉਨਾਨਵੇਂ ਛੇ ਸੌ ਇਕਿਆਸੀ ਚੁਤਾਲੀ ਚਾਰ ਸੌ ਬਹੱਤਰ।
ਹਾਂਜੀ। ਆ ਬਾਕੀ ਸੱਜਣੋਂ ਕਮੈਂਟ ਕਰਕੇ ਵੀ ਦੱਸਿਓ।
ਕੋਈ ਵੀ ਸ਼ੌਕੀਨ ਹੋਵੇ ਤੇ ਲਵਾ ਸਕਦਾ, ਕੋਈ ਚੱਕਰ ਵਾਲੀ ਗੱਲ।
ਹਾਂਜੀ ਹਾਂਜੀ ਹਾਂ, ਬਾਕੀ ਜਿਹੜੇ ਨੇ ਫਾਰਮ ਆ ਕੇ ਦੇਖਣਾ ਉਹ ਵੀ ਦੇਖ ਸਕਦਾ, ਇਹੀ ਜੀ ਗੱਲ ਨਹੀਂ, ਬਾਈ ਨਾਲ ਆਇਓ ਸੰਪਰਕ ਕਰਕੇ, ਕਿਉਂਕਿ ਬਿਜੀ ਹੁੰਦਾ ਸ਼ਡਿਊਲ।
ਹੂੰ
ਇਹ ਸਾਰੇ ਜਾਨਵਰ ਬਾਈ ਕੱਲਾ ਸਾਂਭ ਸੰਭਾਲ ਕਰਦਾ ਇਹਨਾਂ ਦੀ, ਕੋਈ ਲੇਬਰ ਵਾਲਾ ਸਿਸਟਮ ਉਰੇ ਬਾਈ ਕੋਲੇ ਇਸ ਟਾਈਮ ਹੈ ਨਹੀਂਗਾ। ਤੇ ਬਾਕੀ ਲੇਬਰ ਵਾਲਾ ਤਾਂ ਨਹੀਂ ਚਾਹੀਦਾ ਕੋਈ ਬੰਦਾ ਜੇ ਸੰਪਰਕ ਕਰਦਾ ਆਪਣੇ ਨਾਲ।
ਕੋਈ ਲੇਬਰ ਵਾਲਾ ਹੋਵੇ, ਚੰਗਾ ਕੰਮ ਕਰਨ ਵਾਲਾ ਹੋਵੇ, ਆਪਾਂ ਦਿਆਂਗੇ ਤਨਖਾਹ, ਖਾਣਾ ਪੀਣਾ ਦਿਆਂਗੇ, ਕਰ ਸਕਦਾ।
ਹਾਂ, ਲੈ ਜੇ ਕਿਸੇ ਸੱਜਣ ਕੋਲੇ ਕੋਈ ਲੇਬਰ ਵਾਲਾ ਸੱਜਣ ਗੌਰ 'ਚ ਹੈਗਾ ਯਾਰ, ਉਹ ਵੀ ਤੁਸੀਂ ਕਰ ਸਕਦੇ ਹੋ ਸੰਪਰਕ ਬਾਈ ਨਾਲ। ਇੱਕ ਬੰਦੇ ਦੀ ਜ਼ਰੂਰਤ ਹੈਗੀ ਆ ਫਾਰਮ ਤੇ ਹੁਣ।
ਦੋ ਬੰਦੇ, ਦੋ ਬੰਦੇ।
ਹਾਂ, ਦੋ ਮਿਲ ਜਾਣ, ਬਾਈ ਕਹਿੰਦਾ ਦੋ ਵੀ ਰੱਖ ਲਾਂਗੇ, ਤਨਖਾਹ ਜਿਹੜੀ ਚੱਲਦੀ ਆ ਉਹ ਦੇ ਦਿਆਂਗੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਲੱਗੇ ਕਿੱਦਾਂ ਦੇ ਤੁਹਾਨੂੰ। ਟੌਪ ਤੋਂ ਟੌਪ ਕੁਆਲਿਟੀ ਦੇ ਜਾਨਵਰ ਦਿਖਾਏ ਨੇ ਸਾਰੇ ਮੈਂ। ਇੱਥੇ ਕੇਰਾਂ ਹੋਰ ਮਾਰਦੇ ਤਰਸ ਓਏ, ਇਹ ਆਪਣੇ ਆਲੇ ਦੁਆਲੇ ਫਿਰਦੀ ਦੀ ਜਦੋਂ ਆਈ ਤੀ ਨਾ। ਹਾਂ, ਇਹ ਤੇ ਕੇਰਾਂ ਹੋਰ ਮਾਰਦੇ ਕੈਮਰਾ। ਤੇ ਬਾਕੀ ਜਾਨਵਰ ਕਿੱਦਾਂ ਦੇ ਲੱਗੇ ਯਾਰ, ਬਾਈ ਦੀ ਸਾਂਭ ਸੰਭਾਲ ਕਿੱਦਾਂ ਦੀ ਲੱਗੀ ਤੇ ਬਾਈ ਦਾ ਫਾਰਮ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।
ਧੰਨਵਾਦ।